ਪਹਿਲਾਂ ਪੁਲਸੀਆ ਤਸ਼ੱਦਦ ਦੀਆਂ ਕਹਾਣੀਆਂ ਪਹਿਲੀਆਂ ਸਰਕਾਰਾਂ ਦੇ ਸਮੇਂ ਜਾਂ ਪਹਿਲਾਂ ਦੇ ਸਮੇਂ ਦੀਆਂ ਤੁਸੀਂ ਸੁਣੀਆਂ ਹੋਣਗੀਆਂ, ਪਰ ਅੱਜ ਦੀ ਇਹ ਪੁਲਸੀਆ ਤਸ਼ੱਦਦ ਦੀ ਕਹਾਣੀ ਮੌਜੂਦਾ ਸਮੇਂ ਦੀ ਸਰਕਾਰ ਦੀ ਹੈ, ਯਾਨੀ ਬਦਲਾਅ ਵਾਲੀ ਸਰਕਾਰ ਦੀ। ਇੱਕ ਇੰਟਰਵਿਊ ਦੇ ਕੇ ਜੋ ਕੁਝ ਤੁਸੀਂ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ, ਤੁਸੀਂ ਚਪੇੜਾਂ ਵੀ ਖਾਈਆਂ, ਤੁਸੀਂ ਸਿਰ ਉੱਤੇ ਦਸਤਾਰ ਉੱਤੇ ਜੁੱਤੀਆਂ ਵੀ ਖਾਈਆਂ, ਤੁਸੀਂ ਲੌਕਅਪ ਵਿੱਚ ਵੀ ਬੇਵਜ੍ਹਾ ਰਹੇ, ਤੁਹਾਨੂੰ ਨਹੀਂ ਲੱਗਦਾ ਤੁਸੀਂ ਹੁਣ ਦੁਬਾਰਾ ਮੀਡੀਆ ਦੇ ਸਾਹਮਣੇ ਆ ਰਹੇ ਹੋ, ਮੁਖਾਤਿਬ ਹੋ ਰਹੇ ਹੋ, ਤੇ ਉਹ ਕੁਝ ਤੁਹਾਡੇ ਨਾਲ ਫੇਰ ਹੋ ਸਕਦਾ?
ਹਾਂਜੀ। ਇਹਨਾਂ ਨੇ ਮੈਨੂੰ ਕਮਰੇ 'ਚ ਵਾੜਿਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ। ਇਹ ਕਹਿੰਦੇ ਹਨ ਵੀ ਤੂੰ ਮੁੱਕਰ, ਮੈਨੂੰ ਉਹਨਾਂ ਨੇ ਚਪੇੜਾਂ ਮਾਰੀਆਂ ਉੱਥੇ। ਤਾਂ ਇਹ ਮੇਰੀਆਂ ਰਿਕਾਰਡਿੰਗਾਂ ਕਰਕੇ ਮੈਨੂੰ ਹੀ ਕੁੱਟੀ ਲਗੇ ਜਾਂਦੇ ਸਨ। ਮੇਰੇ ਤੇ ਇਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ, ਕਿੰਨੀ ਵਾਰੀ ਮੈਂ ਮਿਲਿਆ, ਕਿੰਨੀ ਵਾਰੀ ਮੈਨੂੰ ਲੈ ਕੇ ਗਏ।
ਕਦੇ ਵੀ ਲੈ ਕੇ ਨਹੀਂ ਗਏ ਤੁਸੀਂ? ਉਹ ਕਹਿੰਦੇ ਮੈਨੂੰ ਲੈ ਕੇ ਜਾਂਦੇ ਸੀ, ਫਿਰ ਉੱਥੇ ਮੈਨੂੰ ਕੁੱਟਦੇ ਸੀ।
ਨਹੀਂ, ਮੈਨੂੰ ਇਹਨਾਂ ਨੇ ਇੰਨਾ ਕੁ ਮਾਈਂਡ ਮੇਰਾ ਵਾਸ਼ ਕਰਦੇ ਮੈਂ ਸੁਸਾਈਡ ਕਰਨ ਤੱਕ ਮਜਬੂਰ ਹੋਇਆ। ਇਹਨਾਂ ਨੇ ਮੈਨੂੰ ਉੱਥੇ ਲਿਜਾ ਕੇ ਦੋ ਮੇਰੇ ਤੋਂ ਐਫੀਡੇਵਿਟ ਲਏ, ਇੱਕ ਲਿਖਾਇਆ, ਇੱਕ ਖਾਲੀ ਲਿਆ ਜੀ।
ਹੂੰ ਹੂੰ
ਮੇਰੇ ਤੋਂ ਖਾਲੀ ਕਾਗਜ਼ਾਂ ਦੇ ਬਹੁਤ ਸਾਈਨ ਕਰਾ ਲਏ ਜੀ। ਜਿੰਨੀ ਵਾਰੀ ਵੀ ਆਇਆ ਵੀ ਕੁੱਟ ਖਾ ਕੇ ਗਿਆ ਜੀ, ਸੁੱਕਾ ਨਹੀਂ ਜਾਣ ਦਿੱਤਾ।
ਸੁੱਕਾ ਤੁਹਾਨੂੰ ਕਦੇ ਜਾਣ ਨਹੀਂ ਦਿੱਤਾ।
8-9 ਵਜੇ ਤੋਂ ਬਾਅਦ ਕੱਢਦੇ ਹਨ।
ਕੁੱਟਦਾ ਕੌਣ ਸੀ ਤੁਹਾਨੂੰ?
ਇਹਨਾਂ ਨੇ ਮੇਰੀ ਵੀਡੀਓ ਵੀ ਬਣਾਈ ਕੁੱਟ ਖਾਂਦੇ ਜੀ।
ਕਿਵੇਂ ਦੀ ਵੀਡੀਓ ਹੈ?
ਦਸਤਾਰ ਦੇ ਉੱਪਰ ਮਾਰੀਆਂ, ਬਾਅਦ ਚ ਮੇਰੇ ਲੱਕ 'ਚ ਮਾਰੇ, ਬਾਅਦ ਚ ਇਹਨਾਂ ਨੇ ਮੇਰੀ ਦਸਤਾਰ ਤਾਰ ਕੇ ਮੈਨੂੰ ਹਵਾਲਾਤ 'ਚ ਫਿਰ ਦੇ ਦਿੱਤਾ। ਉਸ ਟਾਈਮ ਤੇ ਮੈਂ ਡਰਿਆ ਹੋਇਆ ਸੀ, ਮੈਨੂੰ ਕੁਛ ਪਤਾ ਨਹੀਂ ਲੱਗ ਰਿਹਾ ਸੀ ਕੀ ਕਰਾਂ ਕੀ ਨਾ। ਆਪਣੇ ਕਾਗਜ਼ ਦੱਸਦੇ ਨੇ, ਕੁਰਸੀਨਾਮਾ ਪਾਕਿਸਤਾਨ ਦਾ ਦੱਸਦਾ ਪਿਆ ਜੀ। ਹੁਣ ਆਹ ਮੇਰੀ ਇੱਕ ਗੱਡੀ ਤੇ ਇੱਕੋ ਹੀ ਨੰਬਰ ਪਲੇਟ ਹੋਏਗੀ ਨਾ ਜੀ, ਅੱਗੇ ਸਿਰਕੀ ਬੰਦ ਲਿਖਾਇਆ, ਪਿੱਛੇ ਰਾਜਪੂਤ ਲਿਖਾਏ ਫਿਰਦੇ ਨੇ।
ਹੂੰ
ਜੇ ਮੇਰੇ ਨਾਲ ਇੰਨਾ ਤਸ਼ੱਦਦ ਹੋਇਆ, ਜੇ ਮੈਂ ਪਿੱਛੇ ਘਰ ਹੀ ਬੈਠਣਾ ਜੀ, ਫਿਰ ਮੈਨੂੰ ਕੀ ਏਡੀ ਜਾਇਦਾਦ ਦਾ ਜਾਂ ਕੋਈ ਕੁਛ ਚੀਜ਼ ਦਾ ਮੈਨੂੰ ਕੀ ਭੁੱਖ ਸੀ ਜੀ? ਫਿਰ ਤਾਂ ਉਂਝ ਹੀ ਫਿਰ ਉਹ ਜੁੱਤੀਆਂ ਖਾ ਕੇ ਉਹਨਾਂ ਦੇ ਹੱਕ 'ਚ ਹੀ ਬਹਿ ਜਾਣਾ ਸੀ ਮੈਂ। ਪਰ ਮੈਂ ਲੜਾਂਗਾ ਜੀ, ਮੈਂ ਜਿੱਥੇ ਤੱਕ ਲੜਿਆ ਜਾਏਗਾ ਜ਼ਰੂਰ ਲੜਾਂਗਾ। ਕੁੱਟਦੇ ਸਨ, ਮੇਰੇ ਵੀ ਅੰਦਰ ਆਉਂਦਾ ਸੀ ਵੀ ਯਾਰ ਇਹ ਤੂੰ ਤਾਂ ਗੁਨਾਹ ਕੋਈ ਕੀਤਾ ਹੁੰਦਾ ਤਾਂ ਫਿਰ ਵੀ ਕੁੱਟ ਖਾਂਦੇ ਚੰਗੇ ਲੱਗਦੇ।
ਪੁਲਸੀਆ ਤਸ਼ੱਦਦ ਦੀਆਂ ਕਈ ਕਹਾਣੀਆਂ ਤੁਸੀਂ ਸੁਣੀਆਂ ਤੇ ਵੇਖੀਆਂ ਹੋਣਗੀਆਂ। ਇੱਕ ਅਜਿਹੀ ਕਹਾਣੀ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਵਾਵਾਂਗੇ, ਤੁਹਾਨੂੰ ਦੱਸਾਂਗੇ ਕਿ ਆਖਰ ਕਿਵੇਂ ਸੱਚ ਨੂੰ ਦਬਾਉਣ ਦੀ ਹਰ ਮੁਮਕਿਨ ਕੋਸ਼ਿਸ਼ ਕੁਝ ਅਧਿਕਾਰੀਆਂ ਵੱਲੋਂ ਕੀਤੀ ਜਾਂਦੀ ਹੈ। ਕਥਿਤ ਰੂਪ ਦੇ ਵਿੱਚ ਸੱਚ ਬੋਲਣ ਵਾਲੇ ਨੂੰ ਜਾਂ ਫਿਰ ਕਿਸੇ ਬੰਦੇ ਦੇ ਉੱਤੇ ਸੱਚ ਬੋਲਣ ਵਾਲੇ ਦੇ ਨਾਲ ਸਮਝੌਤਾ ਕਰਵਾਉਣ ਦਾ ਕਿੰਜ ਦਬਾਅ ਪਾਇਆ ਜਾਂਦਾ ਹੈ, ਕਿਵੇਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਕਿਵੇਂ ਨਜਾਇਜ਼ ਤੌਰ ਤੇ ਘਰੋਂ ਚੁੱਕ ਕੇ ਇੱਕ ਸਰਕਾਰੀ ਦਫ਼ਤਰ ਦੇ ਵਿੱਚ ਲੈ ਜਾਇਆ ਜਾਂਦਾ ਹੈ ਤੇ ਕਿਵੇਂ ਪ੍ਰਤਾੜਿਤ ਕੀਤਾ ਜਾਂਦਾ ਹੈ, ਚਪੇੜਾਂ ਲਾਈਆਂ ਜਾਂਦੀਆਂ ਨੇ ਤੇ ਦਸਤਾਰ ਲਾਹ ਕੇ ਸਿਰ ਦੇ ਵਿੱਚ ਜੁੱਤੀਆਂ ਲਗਾਉਣ ਦੇ ਵੀ ਇਲਜ਼ਾਮ ਕੁਝ ਅਧਿਕਾਰੀਆਂ ਤੇ ਲੱਗਦੇ ਨਜ਼ਰ ਆ ਰਹੇ ਨੇ। ਇਸ ਬਾਬਤ ਸ਼ਿਕਾਇਤ ਵੀ ਮੁੱਖ ਮੰਤਰੀ ਪੰਜਾਬ ਕੋਲ ਜਾ ਪਹੁੰਚੀ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਪਹਿਲਾਂ ਪੁਲਸੀਆ ਤਸ਼ੱਦਦ ਦੀਆਂ ਕਹਾਣੀਆਂ ਪਹਿਲੀਆਂ ਸਰਕਾਰਾਂ ਦੇ ਸਮੇਂ ਜਾਂ ਪਹਿਲਾਂ ਦੇ ਸਮੇਂ ਦੀਆਂ ਤੁਸੀਂ ਸੁਣੀਆਂ ਹੋਣਗੀਆਂ, ਪਰ ਅੱਜ ਦੀ ਇਹ ਪੁਲਸੀਆ ਤਸ਼ੱਦਦ ਦੀ ਕਹਾਣੀ ਮੌਜੂਦਾ ਸਮੇਂ ਦੀ ਸਰਕਾਰ ਦੀ ਹੈ, ਯਾਨੀ ਬਦਲਾਅ ਵਾਲੀ ਸਰਕਾਰ ਦੀ ਤੇ ਉਹਨਾਂ ਦੇ ਕੁਝ ਚਹੇਤੇ ਅਫਸਰਾਂ ਦੀ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh। ਸਾਡੇ ਨਾਲ ਇਸ ਵੇਲੇ ਮੌਜੂਦ ਨੇ Numberdar ਹਰਪਾਲ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਕਿਉਂਕਿ ਅੱਜ ਦੇ ਸਾਡੇ ਮਹਿਮਾਨ ਵੀ ਇਹੀ ਨੇ ਤੇ ਹੱਡ ਬੀਤੀ ਵੀ ਇਹੋ ਸੁਣਾਉਣਗੇ। ਹਰਪਾਲ ਜੀ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਜੀ।
ਸਤਿ ਸ਼੍ਰੀ ਅਕਾਲ ਹਰਪਾਲ ਜੀ। ਹਰਪਾਲ ਜੀ, ਤੁਹਾਡੇ ਨਾਲ ਜੋ ਕੁਝ ਵੀ ਹੋਇਆ, ਮੈਂ ਚਾਹਾਂਗਾ ਕਿਹੜੇ ਮਾਮਲੇ ਨੂੰ ਲੈ ਕੇ ਹੋਇਆ ਉਹ ਵੀ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂ ਹੋਇਆ ਉਹ ਵੀ ਜ਼ਰੂਰ ਦੱਸੋ, ਤੇ ਤੁਸੀਂ ਮੁੱਖ ਮੰਤਰੀ ਪੰਜਾਬ ਨੂੰ 1 ਸਤੰਬਰ 2024 ਨੂੰ ਦਰਖਾਸਤ ਪਾਈ ਸੀ, ਉਸ ਦਰਖਾਸਤ ਬਾਰੇ, ਉਸ ਦਰਖਾਸਤ ਦੇ ਵਿੱਚ ਕੀ ਲਿਖਿਆ ਸੀ, ਕਿਹੜੇ ਅਧਿਕਾਰੀਆਂ ਤੇ ਤੁਸੀਂ ਇਲਜ਼ਾਮ ਲਾਏ ਨੇ, ਇਲਜ਼ਾਮ ਕਿਉਂ ਲਗਾਏ ਨੇ, ਉਹ ਸਾਰੀ ਗੱਲ ਤਫਸੀਲ ਨਾਲ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਠੀਕ।
ਸ਼ੁਰੂ ਇੱਥੋਂ ਕਰੀਏ, ਤੁਸੀਂ ਕਿਹੜੇ ਪਿੰਡ ਦੇ ਹੋ ਤੇ ਕੀ ਕਰਦੇ ਹੋ?
ਮੇਰਾ ਨਾਮ ਹਰਪਾਲ ਸਿੰਘ, ਮੈਂ ਪਿੰਡ ਦਾ ਮੌਜੂਦਾ ਲੰਬੜਦਾਰ, ਮੈਂ ਪਿੰਡ ਆਲਮਪੁਰ ਦਾ ਰਹਿਣ ਵਾਲਾ ਜੀ।
ਜੀ ਜੀ।
ਤੇ ਪਿੰਡ ਆਲਮਪੁਰ ਦਾ ਰਹਿਣ ਵਾਲਾ ਜੀ। ਤੇ ਇਹ ਕੰਮ ਸ਼ੁਰੂ ਹੁੰਦਾ ਜੀ ਐਸਸੀ ਭਾਈਚਾਰੇ ਦੇ ਜਿਹੜੇ ਸਰਟੀਫਿਕੇਟ ਇਹਨਾਂ ਨੇ ਬਣਾਏ ਹੋਏ ਨੇ, ਸਕੂਲ ਕਾਸਟ ਦੇ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਹੋਈਆਂ ਨੇ, ਸਰਕਾਰ ਨੂੰ ਚੂਨਾ ਲਗਾ ਰਹੇ ਨੇ, ਪੂਰਾ ਫੁੱਲ ਚੂਨਾ ਲਗਾ ਰਹੇ ਨੇ। ਇਹਨਾਂ ਨੇ ਰਣਜੀਤ ਸਿੰਘ, ਰਣਧੀਰ ਸਿੰਘ, ਇਹਨਾਂ ਦੇ ਸਰਟੀਫਿਕੇਟ ਬਣਾਏ ਹੋਏ ਨੇ। ਇਹਨਾਂ ਨੇ ਮੈਨੂੰ ਕਿਹਾ ਜੀ 5 ਲੱਖ ਰੁਪਈਆ ਬਲਵੀਰ ਸਿੰਘ ਕੰਪਲੇਟਡ ਨੂੰ ਵਾਪਸ ਕਰਾ ਦੇ ਸਾਡੀ ਕੰਪਲੇਟ।
ਮੈਂ ਤੁਹਾਨੂੰ ਟੋਕਾਂਗਾ ਵਿੱਚ, Balbir Singh Alampur ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ।
ਕੀ ਇਹ ਉਹੀ ਮਾਮਲਾ ਹੈ ਜਿਸ ਦੀ ਬਹੁਤ ਜ਼ਿਆਦਾ ਚਰਚਾ ਬੀਤੇ ਸਾਲ ਹੁੰਦੀ ਰਹੀ ਹੈ, ਜਿਸ ਮਾਮਲੇ ਦੇ ਵਿੱਚ AIG Malwinder Sidhu ਦਾ ਨਾਮ ਵੀ ਆਇਆ, ਜਿਸ ਮਾਮਲੇ ਵਿੱਚ ਹਰਪ੍ਰੀਤ ਕੇ ਸਿੰਘ ਜੋ AIG Malwinder Sidhu ਦੇ ਜਵਾਈ ਸੀ, ਉਸ ਮਾਮਲੇ ਵਿੱਚ ਉਹਨਾਂ ਦੀ ਜਾਨ ਵੀ ਗਈ ਹੈ, ਕੀ ਇਹ ਉਹੀ ਮਾਮਲਾ ਹੈ?
ਹਾਂਜੀ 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 ਹਾਂਜੀ, ਇਹ ਹੋਈ ਮਾਮਲਾ ਹੈ ਜੀ। ਉਸੇ ਮਾਮਲੇ ਦੇ ਵਿੱਚ ਇਹਨਾਂ ਤੇ ਕੰਪਲੇਂਟ ਕੀਤੀ ਹੋਈ ਸੀ ਬਲਵੀਰ ਸਿੰਘ ਨੇ ਜੀ, ਜੋ ਕਿ ਸਾਡੇ ਆਪਣੇ ਰਣਜੀਤ ਸਿੰਘ ਤੇ ਰਣਧੀਰ ਸਿੰਘ ਦੇ।
ਕਿਹਨਾਂ ਤੇ ਕੰਪਲੇਂਟ ਕੀਤੀ ਸੀ? ਇਹ ਕੌਣ ਨੇ?
ਇਹ ਆਪਣੇ ਰਾਜਪੂਤ ਜਾਤੀ ਨਾਲ ਸੰਬੰਧ ਰੱਖਦੇ ਨੇ ਜੀ। ਇਹ ਵਿਜੀਲੈਂਸ ਬਿਊਰੋ ਦੇ ਵਿੱਚ ਮਨਮੋਹਨ ਸ਼ਰਮਾ ਸਾਹਿਬ ਦੇ ਰੀਡਰ ਨੇ ਜੀ। ਤੇ ਇਹ ASI ਆਪਣੇ ਰਾਜਪੁਰੇ ਨੇ ਜੀ ਦੂਜੇ ਜੀ, ਇਹ ਆਪਣਾ ਰਣਧੀਰ ਸਿੰਘ ਜੀ।
ਕੌਣ ਜੀ?
ਇਹ ਬਿਲਕੁਲ ਜਾਅਲੀ ਨੇ ਜੀ ਤੇ ਇਹ ਰਾਜਪੂਤ ਜਾਤੀ ਨਾਲ ਸੰਬੰਧ ਰੱਖ, ਕਿਉਂਕਿ ਇਹਨਾਂ ਦੇ ਕੁਰਸੀਨਾਮੇ ਦੇ ਪਾਕਿਸਤਾਨ ਤੋਂ ਜਦੋਂ ਦੇ ਆਏ ਨੇ ਜੀ, ਪਾਕਿਸਤਾਨ ਦੇ ਵਿੱਚ ਕੁਰਸੀਨਾਮੇ ਦੇ ਉੱਤੇ ਰਾਜਪੂਤ ਲਿਖਿਆ ਹੋਇਆ ਜੀ। ਕਿਉਂਕਿ ਜੋ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਹੋਏ ਨੇ, ਲੰਬੜਦਾਰਾਂ ਦੀ ਮਿਲੀ ਭੁਗਤ ਨਾਲ ਬਣਾ ਕੇ ਸਰਟੀਫਿਕੇਟ ਨੌਕਰੀਆਂ ਲਈਆਂ ਹੋਈਆਂ ਨੇ ਇਹਨਾਂ ਨੇ ਜੀ। ਪੜ੍ਹਾਈ ਉਹਦੇ 'ਤੇ ਕੀਤੀ ਹੋਈ, ਸਟੱਡੀ ਕੀਤੀ ਹੋਈ ਹੈ, ਸਾਰਾ ਬੈਨੀਫਿਟ ਲਏ ਹੋਏ ਨੇ ਇਹਨਾਂ ਨੇ।
Numberdar ਤਾਂ ਤੁਸੀਂ ਵੀ ਹੈਗੇ ਹੋ, ਤੁਹਾਡੇ ਵੀ ਸਾਈਨ ਹੋਏ ਆ ਕਿਤੇ?
ਮੈਂ ਨਹੀਂ, ਮੇਰੇ ਕਿਤੇ ਨਹੀਂ ਸਾਈਨ ਹੋਏ ਜੀ। ਮੈਂ ਹੁਣ ਲੰਬੜਦਾਰ 3 ਸਾਲਾਂ ਤੋਂ ਬਣਿਆ ਜੀ।
3 ਸਾਲਾਂ ਤੋਂ ਬਾਅਦ ਜਦੋਂ ਦੇ ਬਲਵੀਰ ਸਿੰਘ ਨੇ ਸਰਟੀਫਿਕੇਟ ਰੱਦ ਕਰਾਏ ਨੇ, ਕੇਸ ਲੜ ਰਿਹਾ ਸੀ ਜੀ, ਇਹਨਾਂ ਦੇ ਵੀ ਕੰਪਲੇਂਟ ਕੀਤੀ। ਇਹਨਾਂ ਦੇ ਮਾਸੀ ਦਾ ਲੜਕਾ ਜੀ ਮੇਰੇ ਪਿੰਡ ਬੱਬੀ ਸਰਪੰਚ ਸਾਬਕਾ ਜੀ, ਉਸ ਨੇ ਮੇਰੇ ਕੋਲ ਆਇਆ ਜੀ। ਉਹ ਮੈਨੂੰ ਕਹਿੰਦਾ ਵੀ ਤੁਸੀਂ ਬਲਵੀਰ ਨੂੰ ਕਹਿ ਕੇ ਮੇਰੀ ਮਾਸੀ ਦੇ ਲੜਕੇ ਦੀ ਕੰਪਲੇਂਟ ਵਾਪਸ ਕਰਾ ਦੇ। ਇਹ ਰਣਜੀਤ ਸਿੰਘ, ਰਣਜੀਤ ਸਿੰਘ ਜਿਹੜਾ ਵਿਜੀਲੈਂਸ ਬਿਊਰੋ 'ਚ।
ਮਾਸੀ ਦਾ ਲੜਕਾ ਕਿਹੜਾ ਹੈ? ਬੱਬੀ ਦਾ? ਰਣਜੀਤ।
ਉਹਨਾਂ ਨੇ ਮੈਨੂੰ ਕਿਹਾ ਜੀ ਕੰਪਲੇਂਟ ਵਾਪਸ ਕਰਾ ਦੇ। ਮੈਨੂੰ ਕਹਿੰਦੇ ਜੀ ਗਰੀਬ ਬੰਦਾ 5 ਲੱਖ ਰੁਪਈਆ ਦੇ ਦਿੰਦੇ ਆ, ਆਪਣਾ ਕੰਮ ਨਿਬੇੜੋ ਜੀ, ਬਲਵੀਰ ਸਿੰਘ ਆਪਣਾ ਕਰ ਲੇਗਾ ਵੀ ਕੋਈ ਗੱਲ ਨਹੀਂ। ਮੈਂ ਇਹੀ ਗੱਲ ਬਲਵੀਰ ਸਿੰਘ ਨੂੰ ਕਿਹਾ। ਬਲਵੀਰ ਸਿੰਘ ਕਹਿੰਦਾ ਜੀ ਮੈਂ ਆਪਣੇ ਸਮਾਜ ਲਈ ਲੜ ਰਿਹਾ ਤੇ ਸਮਾਜ ਲਈ ਲੜਦਾ ਰਹਾਂਗਾ, ਵੀ ਮੈਂ ਨਹੀਂ, ਨਾ ਕੋਈ ਮੈਨੂੰ ਪੈਸਿਆਂ ਦੀ ਲੋੜ ਹੈ, ਨਾ ਮੈਂ ਕੁਝ ਕਰਨਾ ਨਹੀਂ, ਨਾ ਕੰਪਲੇਂਟ ਵਾਪਸ ਕਰਨੀ ਹੈ। ਇੱਦੋਂ ਆਪਣਾ ਕੀ ਨਾਂ ਲਈਦਾ, ਮੈਂ ਇਹਨਾਂ ਨੂੰ ਐਫੀਡੇਵਿਟ ਦੇ ਚੁੱਕਾ ਜੀ। ਮੈਂ ਜੋ ਸੱਚ ਸੀ, ਸੱਚ ਤਾਂ ਮੈਂ ਅੱਗੇ ਲਿਆਉਣਾ ਸੀ। ਇਹ ਕਹਿੰਦੇ ਐਫੀਡੇਵਿਟ ਮੈਂ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਜੀ, ਡੀਜੀਪੀ ਪੰਜਾਬ ਨੂੰ ਦਿੱਤਾ ਜੀ।
ਐਫੀਡੇਵਿਟ ਕਿਹਨੂੰ ਦਿੱਤਾ? ਕਦੋਂ?
ਮੈਂ ਆਪਣਾ ਦਿੱਤਾ ਜੀ। ਜੋ ਇਹ ਇਹਨਾਂ ਨੇ ਮੈਨੂੰ ਕਿਹਾ ਮੈਂ ਉਹੀ ਲਿਖਾਇਆ ਵੀ 5 ਲੱਖ ਰੁਪਏ ਦਿੰਦੇ ਸਨ, ਵੀ ਇੱਦਾਂ ਇੱਦਾਂ ਇਹਨਾਂ ਨੇ ਕੀਤਾ। ਉਦੋਂ ਬਾਅਦ
5 ਲੱਖ ਦੀ ਗੱਲ ਕਿਹਨੇ ਕੀਤੀ ਸੀ, ਕਦੋਂ ਕੀਤੀ ਸੀ?
5 ਲੱਖ ਦੀ ਗੱਲ ਰਣਜੀਤ ਸਿੰਘ ਨੇ ਕੀਤੀ ਸੀ ਜੀ, ਕੰਪਲੇਂਟ ਵਾਪਸ ਲੈਣ ਵਾਸਤੇ ਜੀ।
ਕਦੋਂ ਕੀਤੀ ਤੇ ਕਿੱਥੇ ਕੀਤੀ?
ਤੇ ਇਹ 5 ਲੱਖ ਦੀ ਪਹਿਲਾਂ ਤਾਂ ਵਿਜੀਲੈਂਸ ਬਿਊਰੋ ਦੇ ਬਾਹਰ ਹੀ ਕੀਤੀ ਜੀ। ਮੇਰੇ ਨਾਲ ਸਰਪੰਚ ਮੈਨੂੰ ਲੈ ਕੇ ਆਇਆ ਜੀ ਮਿਲਣ ਵਾਸਤੇ ਇੱਥੇ ਮੇਰੇ ਪਿੰਡ।
ਦਫ਼ਤਰ ਦੇ ਤੁਸੀਂ ਅੰਦਰ ਮਿਲੇ ਸੀ ਜਾਂ ਬਾਹਰ ਮਿਲੇ?
ਨਹੀਂ, ਬਾਹਰ ਮਿਲੇ ਸੀ ਉਹਨਾਂ ਦੀ ਗੱਡੀ ਦੇ ਵਿੱਚ ਜੀ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਕੀ ਨਾਂ ਲਈਦਾ, ਫਿਰ ਇਹ ਸਾਨੂੰ ਰਾਜਪੁਰੇ ਮਿਲੇ ਜੀ। ਰਾਜਪੁਰੇ ਮਿਲੇ ਮੈਨੂੰ, ਫਿਰ ਕਹਿੰਦੇ ਬਲਵੀਰ ਕੋਲ ਜਾ। ਬਲਵੀਰ ਕੋਲ ਮੈਂ ਜਦ ਗਿਆ, ਬਲਵੀਰ ਨੇ ਸਾਫ਼ ਮਨਾ ਕਰਤਾ।
ਉਹਨਾਂ ਨੇ ਤੁਹਾਨੂੰ ਕਿਹਾ ਬਲਬੀਰ ਕੌਰ ਜਾ ਤੇ ਸਿਫਾਰਿਸ਼ ਕਰਕੇ ਕੰਪਲੇਂਟ ਵਾਪਸ ਲੈ ਲੈ।
ਤੇ ਹਾਂ, ਸਿਫਾਰਿਸ਼ ਕਰ ਵਾਪਸ ਲੈ ਲਾ ਵੀ ਅਸੀਂ ਫਿਰ ਇਹ 5 ਲੱਖ ਰੁਪਈਆ ਲੈ ਕੇ ਪਿੰਡ ਵੀ ਆ ਗਏ ਤੇ ਇਹ ਉਹਦੇ ਆਪਣੇ ਬਲਵੀਰ ਦੇ ਘਰ ਵੱਲ ਨੂੰ ਵੀ ਗਏ ਨੇ। ਤੇ ਉਸ ਤੋਂ ਬਾਅਦ ਇਹ 5 ਲੱਖ ਰੁਪਈਆ ਜਦੋਂ ਆਪਣਾ ਬਲਵੀਰ ਸਿੰਘ ਚਲਾ ਗਿਆ ਘਰੋਂ ਵੀ ਉਹਨੇ ਕਿਹਾ ਵੀ ਮੈਂ ਨਹੀਂ ਲੈਣੇ ਪੈਸੇ, ਨਾ ਮੈਂ ਕੋਈ ਸਮਝੌਤਾ ਕਰਨਾ, ਨਾ ਮੈਂ ਪੈਸੇ ਲੈਣੇ, ਨਾ ਮੈਨੂੰ ਲੋੜ ਹੈ, ਵੀ ਮੈਂ ਜਨਹਿਤ ਲਈ ਲੜਦਾ ਮੇਰਾ।
ਜੀ। ਘਰੇ ਮਿਲੇ ਜਦੋਂ ਪੈਸੇ ਲੈ ਕੇ ਗਏ Balbir Singh?
Balbir Singh ਇੱਕ ਸੈਕਿੰਡ ਲਈ ਮਿਲਿਆ, ਜਦੀ ਗੱਡੀ ਲੈ ਕੇ ਬਲਵੀਰ ਸਿੰਘ ਨਿਕਲ ਗਿਆ ਉੱਥੋਂ।
ਓਕੇ, ਫਿਰ ਇਹ ਵਾਪਸ ਮੁੜ ਗਏ ਜਾਂ?
ਤੇ ਇਹ ਵੀ ਨਾਲ ਹੀ ਗੱਡੀ ਲੈ ਕੇ ਮੈਂ ਤਾਂ ਆਪਣੇ ਘਰੇ ਤੁਰ ਗਏ ਜੀ, ਇਹ ਵੀ ਵਾਪਸ ਗੱਡੀ ਲੈ ਕੇ ਆਪਣੇ ਨਾਲ ਹੀ ਮਗਰ ਤੁਰ ਪਏ ਉਹਦੇ ਜੀ। ਤੇ ਪਿੱਛੇ ਵੀ ਇਹਨਾਂ ਨੇ ਗੱਡੀ ਲਾਈ ਹੈ ਜੀ, ਉਹ ਤੋਂ ਬਾਅਦ ਚ ਪਤਾ ਲੱਗਾ ਜੀ ਗੱਡੀ ਪਿੱਛੇ ਲਾਈ।
ਕਹਿੰਦੇ ਗੱਡੀ ਪਿੱਛੇ ਵੀ ਲਾਈ ਸੀ।
ਉਹ ਤੋਂ ਬਲਵੀਰ ਸਿੰਘ ਨੇ ਦੱਸਿਆ ਵੀ ਗੱਡੀ ਮੇਰੇ ਪਿੱਛੇ ਲਾਈ, ਇੱਦਾਂ ਹੋਇਆ ਜੋ ਵੀ ਹੋਇਆ। ਤੇ ਇਹਨਾਂ ਕੋਲ ਗੱਡੀ ਸਵਿਫਟ ਸੀ ਜੀ, ਰਣਧੀਰ ਸਿੰਘ ਦੀ।
ਇਹਨਾਂ ਕੋਲ ਗੱਡੀ ਕਿਹੜੀ ਸੀ? ਉਹ ਗੱਡੀ ਕਿਹਦੀ ਹੈ? ਓਕੇ।
ਹਾਂਜੀ। ਤੇ ਇਹਨਾਂ ਨੇ ਮੇਰੇ ਨਾਲ ਵਿਜੀਲੈਂਸ 'ਚ ਉਹ ਤੋਂ ਬਾਅਦ ਜਦੋਂ ਮੈਂ ਐਫੀਡੇਵਿਟ ਮੁੱਖ ਮੰਤਰੀ ਸਾਹਿਬ ਨੂੰ ਦੇ ਦਿੱਤਾ, ਇਹਨਾਂ ਨੇ ਮੈਨੂੰ ਮੈਂ ਐਫੀਡੇਵਿਟ ਮੁਕਰਾਉਣ ਵਾਸਤੇ 5 ਲੱਖ ਮੁਕਰਾਉਣ ਵਾਸਤੇ ਮੇਰੇ ਨਾਲ ਇੰਨਾ ਤਸ਼ੱਦਦ ਕੀਤਾ।
ਨਹੀਂ, ਤਸ਼ੱਦਦ ਹੋਣ ਦੀ ਤੇ ਤੁਹਾਡੇ ਐਫੀਡੇਵਿਟ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਣ ਦੇ ਵਿਚਕਾਰਲੀ ਕਹਾਣੀ ਵੀ ਮੈਂ ਚਾਹਾਂਗਾ ਦਰਸ਼ਕਾਂ ਨੂੰ ਦੱਸੋ, ਕਿਉਂਕਿ ਅਸੀਂ ਲੁਕਾਉਣਾ ਕੁਝ ਨਹੀਂ।
ਹਾਂਜੀ, ਜਦੋਂ
ਤੁਹਾਡੀ ਇੱਕ ਇੰਟਰਵਿਊ ਜਿਹੜੀ ਹੈਗੀ ਹੈ ਉਹ ਪਬਲਿਸ਼ ਹੋਈ ਸੀ ਇੱਕ ਚੈਨਲ ਤੇ, ਜਿਸ ਤੋਂ ਬਾਅਦ ਤੁਹਾਡੇ ਨਾਲ ਕਾਫੀ ਕੁਝ ਵਾਪਰਿਆ ਹੈ।
ਹਾਂਜੀ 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 ਹਾਂਜੀ
ਮੈਂ ਚਾਹਾਂਗਾ ਤਫਸੀਲ ਚ ਦੱਸੋ, ਅਸੀਂ ਗੱਲ ਵਿੱਚ ਕੋਈ ਕੱਟਣੀ ਨਹੀਂ।
ਹਾਂਜੀ ਹਾਂਜੀ ਨਹੀਂ, ਉਹ ਉਹਨਾਂ ਨੇ ਮੇਰੇ ਤੇ ਜਦੋਂ ਮੈਂ ਇੰਟਰਵਿਊ ਦਿੱਤੀ, ਐਫੀਡੇਵਿਟ ਦੇ ਦਿੱਤਾ ਮੁੱਖ ਮੰਤਰੀ ਇੰਟਰਵਿਊ ਸੁਣ।
ਐਫੀਡੇਵਿਟ ਦੇਣ ਤੋਂ ਬਾਅਦ ਤੁਸੀਂ ਇੰਟਰਵਿਊ ਦਿੱਤੀ, ਠੀਕ ਹੈ।
ਹਾਂਜੀ, ਐਫੀਡੇਵਿਟ ਦੇਣ ਤੋਂ ਬਾਅਦ ਇੰਟਰਵਿਊ, ਐਫੀਡੇਵਿਟ ਦੇ ਵਿੱਚ ਜੋ ਮੈਂ ਪਹਿਲਾਂ ਦੱਸਿਆ ਸੀ 5 ਲੱਖ ਰੁਪਈਆ ਹੀ ਦਿੰਦੇ ਹਨ, ਕੰਪਲੇਂਟ ਵਾਪਸ ਕਰਾਉਣ ਨੂੰ ਕਰਦੇ ਸਨ ਜੀ।
ਐਫੀਡੇਵਿਟ 'ਚ ਕੀ ਲਿਖਿਆ ਸੀ ਤੁਸੀਂ?
ਉਹ ਮੈਂ ਸਾਰਾ ਜੋ ਵੀ ਸੀ ਸੱਚ ਲਿਖਿਆ ਉਹਦੇ ਵਿੱਚ। ਮੈਂ ਇੰਟਰਵਿਊ 'ਚ ਵੀ ਉਹੀ ਕੁਛ ਬੋਲਿਆ ਜੀ, ਜਿੱਦਾਂ ਇਹ ਮੇਰੇ ਆਏ ਨੇ ਵੀ ਐਦਾਂ ਦਾ ਹੋਇਆ ਜੀ, ਮਗਰ ਗੱਡੀ ਲਾਈ ਆ। ਉਹ ਬਾਅਦ 'ਚ ਬਲਵੀਰ ਨੇ ਜਿੱਦਾਂ ਮੈਨੂੰ ਦੱਸਿਆ ਵੀ ਇਹ ਗੱਡੀ ਇਹਨਾਂ ਨੇ ਮਗਰ ਲਾਈ ਹੈ।
ਜੀ।
ਉਹ ਤੋਂ ਬਾਅਦ 'ਚ ਪਤਾ ਲੱਗਾ। ਅਸੀਂ ਗਏ ਆ ਜੀ, ਮੈਂ ਜਦੋਂ ਦਿੱਤਾ ਇਹਨਾਂ ਨੇ ਮੈਨੂੰ ਉਸ ਤੋਂ ਬਾਅਦ ਫੋਰਸ ਕਰਨ ਲੱਗ ਗਏ। ਇਹਨਾਂ ਨੇ ਫੋਰਸ ਕੀਤਾ ਮੈਨੂੰ ਤੇ ਫਿਰ ਮੈਨੂੰ ਇੱਥੇ ਵਿਜੀਲੈਂਸ 'ਚ ਲੈ ਕੇ ਰਣਧੀਰ ਸਿੰਘ ਆਉਂਦਾ ਰਿਹਾ, ਆਪਣੇ ਸੰਧੂ ਕਾਲਜ ਤੋਂ ਚੁੱਕਦਾ ਸੀ ਜੀ ਮੈਨੂੰ, ਉੱਥੇ ਰੋਡ ਤੇ ਬੁਲਾ ਲੈਂਦਾ ਸੀ, ਉੱਥੋਂ ਲੈ ਕੇ ਜਾਂਦਾ ਸੀ ਵਿਜੀਲੈਂਸ 'ਚ ਲਿਆਂਦੇ। ਪਹਿਲਾਂ ਮੈਨੂੰ ਕੁਲਵੰਤ ਲਿਆਂਦਾ ਰਿਹਾ ਜੀ, ਇਹਨਾਂ ਦੀ ਮਾਸੀ ਦਾ ਲੜਕਾ ਬੱਬੀ ਸਰਪੰਚ, ਤੇ ਉਹ ਮੈਨੂੰ ਲਿਆਉਂਦਾ ਰਿਹਾ ਜੀ।
ਬੱਬੀ ਸਰਪੰਚ ਦਾ ਨਾਮ ਹੀ ਕੁਲਵੰਤ ਹੈ?
ਹਾਂਜੀ, ਉਹਦਾ ਨਾਂ ਹੀ ਕੁਲਵੰਤ ਹੈ, ਸਾਬਕਾ ਸਰਪੰਚ ਹੈ ਜੀ, ਉਹਦੀ ਘਰ ਦੀ ਸੀ ਜੀ।
ਓਕੇ।
ਉਹਨਾਂ ਵੀ ਜਾਲੀ ਸਰਟੀਫਿਕੇਟ ਤੋਂ ਸਰਪੰਚੀ ਲੜੀ ਹੋਈ ਹੈ।
ਉਹ ਕੀ ਕਹਿ ਕੇ ਤੁਹਾਨੂੰ ਲਿਆਂਦੇ ਸੀ ਇੱਥੇ? ਜਦ ਤੁਸੀਂ ਇੰਟਰਵਿਊ ਦਿੱਤੀ ਉਸ ਤੋਂ ਬਾਅਦ ਤੁਹਾਨੂੰ ਪਿੰਡੋਂ ਵਿਜੀਲੈਂਸ ਦਫ਼ਤਰ ਲਿਆਉਣ ਦਾ ਸਿਲਸਿਲਾ ਸ਼ੁਰੂ ਹੋਇਆ।
ਉਹ ਪਿੰਡੋਂ ਸਿਲਸਿਲਾ ਸ਼ੁਰੂ ਹੋਇਆ ਜੀ।
ਕਹਿੰਦੇ ਕੀ ਸੀ ਇਹ?
ਕਹਿੰਦੇ ਮੈਨੂੰ ਕੁਛ ਨਹੀਂ ਸੀ, ਕਹਿੰਦੇ ਵੀ ਤੇਰਾ ਕੁਛ ਨਹੀਂ ਹੈਗਾ, ਵੀ ਤੂੰ ਆਪਾਂ ਉੱਥੇ ਗਵਾਹੀ ਦੇਣੀ ਹੈ, ਵੀ ਇੱਦਾਂ ਜਿਹੜਾ ਤੂੰ ਇੰਟਰਵਿਊ ਦਿੱਤਾ ਉਹ ਬਹੁਤ ਗਲਤ ਦਿੱਤਾ ਵੀ 5 ਲੱਖ ਤੂੰ ਮੁੱਕਰ, ਤੇਰੇ ਤੇ ਪਰਚਾ ਆ ਜਾਏਗਾ, ਤੈਨੂੰ 120 ਦੇ ਵਿੱਚ।
ਕੌਣ ਕਹਿੰਦਾ ਸੀ ਇਹ?
ਇਹ ਰਣਜੀਤ ਸਿੰਘ ਕਹਿੰਦਾ ਸੀ 120 ਦੇ ਵਿੱਚ ਠੋਕਾਂਗਾ ਤੈਨੂੰ, ਨਹੀਂ ਤਾਂ ਨਸ਼ੇ ਦਾ ਕੇਸ ਪਾ ਦਿਆਂਗਾ ਤੇਰੇ ਤੇ ਮੈਂ।
ਇਹ ਗੱਲ ਕਹੀ ਹੈ?
ਹਾਂਜੀ, ਇਹ ਗੱਲ ਕਹੀ, ਬਿਲਕੁਲ ਕਹੀ ਹੈ। ਜਦੋਂ ਮੈਨੂੰ ਇਹ ਵਿਜੀਲੈਂਸ ਦੇ ਵਿੱਚ ਲੈ ਕੇ ਗਏ ਨੇ ਪਹਿਲੇ ਦਿਨ ਲੈ ਕੇ ਗਏ ਨੇ, ਜਦੋਂ ਅਸੀਂ ਗਏ ਆ ਉੱਥੇ, ਇਹ ਆਪਣਾ ਬੱਬੀ ਸਰਪੰਚ ਮੇਰੀ ਗੱਡੀ 'ਚ।
ਕੌਣ ਲੈ ਕੇ ਗਿਆ ਸੀ? ਆਪਣੀ ਗੱਡੀ 'ਚ? ਅੱਛਾ, ਗੱਡੀ ਤੁਹਾਡੀ ਸੀ?
ਹਾਂ, ਪਹਿਲੇ ਦਿਨ ਮੇਰੀ ਗੱਡੀ 'ਚ ਮੈਨੂੰ ਲੈ ਕੇ ਗਏ ਨੇ। ਉਹ ਤੋਂ ਬਾਅਦ ਇਹ ਰਣਜੀਤ ਸਿੰਘ ਉੱਥੇ ਸੀ ਜੀ। ਇਹਨਾਂ ਨੇ ਮੈਨੂੰ ਕਮਰੇ 'ਚ ਵਾੜਿਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਮੈਨੂੰ ਕਿਹਾ ਤੂੰ ਐਫੀਡੇਵਿਟ ਦਿੱਤਾ, ਜੇ ਇੰਟਰਵਿਊ ਦਿੱਤੀ, ਤੂੰ ਇਹ ਕੀਤਾ ਸੀ ਕਦੋਂ 5 ਲੱਖ। ਇਹ ਮੁੱਕਰ ਗਏ, ਸਾਫ਼ ਮੁੱਕਰੀ ਜਾਂਦੇ ਸਨ ਜੀ। ਦੇਖੋ ਜੀ, ਰੱਬ ਨੂੰ ਜਾਣ ਦੇਣੀ ਹੈ, ਠੀਕ ਹੈ ਨਾ ਜੀ। ਇਹ ਸਾਫ਼ ਹੀ ਮੁੱਕਰੀ ਜਾਂਦੇ ਹਨ। ਇਹ ਕਹਿੰਦੇ ਹਨ ਵੀ ਤੂੰ ਮੁੱਕਰ। ਮੈਨੂੰ ਉਹਨਾਂ ਨੇ ਚਪੇੜਾਂ ਮਾਰੀਆਂ ਉੱਥੇ ਤੇ ਫਿਰ ਰਣਜੀਤ ਸਿੰਘ ਨੇ ਮਾਰੀਆਂ ਉੱਦਣ ਜੀ, ਵੀ ਵਿੱਚ ਮਾਰੀਆਂ ਆਪਣੇ ਡੀਐਸਪੀ ਦੇ ਨਾਲ ਕਮਰੇ ਦੇ।
ਕਿਹਨੇ ਕਿਹਨੇ ਮਾਰੀਆਂ? ਵਿਜੀਲੈਂਸ ਦਫ਼ਤਰ ਦੇ ਵਿੱਚ ਮਾਰੀਆਂ? ਕਿਹੜੇ ਗਰਾਊਂਡ ਫਲੋਰ ਤੇ ਸੀ, ਫਸਟ ਫਲੋਰ ਤੇ ਸੀ, ਕਿਹੜੇ?
ਜਿਹੜੇ ਆਪਾਂ ਅੰਦਰ ਵਿਜੀਲੈਂਸ ਦੇ ਵੜ ਕੇ ਬੈਕ ਸਾਈਡ ਦੇ ਪਿੱਛੇ ਕਮਰਾ ਹੈ ਨਾ ਜੀ, ਹਾਂ, ਡੀਐਸਪੀ ਜਿੱਥੇ ਬੈਠ ਮਨਮੋਹਨ ਸ਼ਰਮਾ ਸਾਹਿਬ ਦਾ ਜਿੱਥੇ ਦਫ਼ਤਰ ਹੈ ਜੀ।
ਪਿੱਛੇ ਤੋਂ ਆਨੇ ਆ, ਗਰਾਊਂਡ ਫਲੋਰ ਤੇ ਹੀ ਮਤਲਬ?
ਹਾਂ, ਗਰਾਊਂਡ ਫਲੋਰ ਤੇ ਜੀ।
ਓਕੇ।
ਉੱਥੇ ਮੈਨੂੰ ਮਾਰੀਆਂ ਜੀ। ਉਸ ਤੋਂ ਬਾਅਦ ਫਿਰ ਇਹਨੇ ਕੀ ਕੀਤਾ ਜੀ, ਮੈਨੂੰ ਫਿਰ ਦੂਸਰੇ ਦਿਨ ਉਹਨੇ ਆਪਣੇ ਸਰਪੰਚ ਦੀ, ਇਹ ਮੈਂ ਆਪਣਾ 9 ਕੁ ਵਜੇ ਨਾਲ ਇੱਥੇ ਆ ਗਿਆ ਸੀ ਸਵੇਰੇ 9 ਵਜੇ ਤੋਂ ਰਾਤ ਨੂੰ 8 ਵਜੇ ਤੋਂ ਬਾਅਦ ਕੱਢਦੇ ਹਨ ਜੀ।
ਕਿੰਨੇ ਵਜੇ ਲੈ ਕੇ ਆਏ ਸੀ ਅੰਦਾਜ਼ਨ? ਸਵੇਰੇ? ਤੇ ਕਿੰਨੇ ਵਜੇ ਤੁਹਾਨੂੰ ਜਦੋਂ ਇੱਥੇ ਲੈ ਕੇ ਆਏ ਨੇ ਜਾਂ ਨਾਲ ਕੋਈ ਤੁਸੀਂ ਕਹਿ ਰਹੇ ਬੱਬੀ ਸਰਪੰਚ ਲੈ ਕੇ ਆਇਆ, ਸਾਬਕਾ ਸਰਪੰਚ, ਤੇ ਜਦੋਂ ਨਾਲ ਲੈ ਕੇ ਆਏ ਨੇ ਤਾਂ ਤੁਹਾਨੂੰ ਕੋਈ ਸਮਨ ਵੀ ਆਇਆ ਸੀ ਵਿਜੀਲੈਂਸ ਤੋਂ ਕਿਸੇ ਕੇਸ ਬਾਬਤ, ਇਸੀ ਕੇਸ ਬਾਬਤ?
ਮੈਨੂੰ ਹਾਂਜੀ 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 ਮੈਨੂੰ ਸੰਮਨ ਨਹੀਂ ਆਇਆ ਜੀ, ਮੈਨੂੰ ਸੰਮਣ ਦੇਣ ਆਏ ਪਿੰਡ। ਪਿੰਡ ਸੰਮਣ ਦੇਣ ਦਾ ਮਤਲਬ ਸੀ ਮੇਰੇ ਘਰ ਆਉਂਦੇ, ਮੈਂ ਕਿਤੇ ਬਾਹਰ ਆਟੋ ਸਟੇਸ਼ਨ ਦਾ ਸੰਮਣ ਉੱਥੇ ਲੈ ਕੇ ਜਾ ਰਹੇ ਨੇ ਜੀ।
ਹਾਂ।
ਉੱਥੇ ਸਰਪੰਚ ਮੇਰੇ ਨਾਲ ਫੋਨ ਤੇ ਦੱਸ ਰਿਹਾ ਜੀ ਇੱਥੇ ਬੈਠਾ, ਇੱਥੇ ਸੰਮਣ। ਉਹਨਾਂ ਨੇ ਜਿਹੜੇ ਸੰਮਣ ਦੇਣ ਆਏ ਉਹ ਵਿਜੀਲੈਂਸ ਦੇ ਸਨ ਬੰਦੇ ਜੀ। ਉਹਨਾਂ ਨੇ ਮੈਨੂੰ ਬਹੁਤ ਫੋਰਸ ਕੀਤਾ ਵੀ ਜਿੱਦਾਂ ਮੈਂ ਕੋਈ ਮਰਡਰ ਕਰਕੇ ਆਇਆ ਹੁੰਦਾ। ਤੇ ਇਹਨਾਂ ਨੇ ਮੈਨੂੰ ਉੱਥੇ ਸੰਮਣ ਦੇ ਕੇ ਨੋਟ ਕਰਾ ਕੇ ਜੀ ਗਵਾਹੀਆਂ ਪਵਾ ਲਈਆਂ ਮੇਰੇ ਤੋਂ ਵੀ ਇੱਦਾਂ ਇੱਦਾਂ। ਇਹ ਮੇਰੀਆਂ ਰਿਕਾਰਡਿੰਗਾਂ ਕਰਕੇ ਮੈਨੂੰ ਹੀ ਕੁੱਟੀ ਲਗੇ ਜਾਂਦੇ ਸਨ ਜੀ। ਜਿੱਦਾਂ ਮੇਰੀਆਂ ਰਿਕਾਰਡਿੰਗਾਂ ਕਰੀ ਜਾਂਦੇ ਸੀ, 5 ਲੱਖ ਰੁਪਈਆ ਅਸੀਂ ਕਿੱਥੋਂ ਦੇ ਦਾਂਗੇ, 5 ਲੱਖ ਮੰਗ ਰਹੇ।
ਰਿਕਾਰਡਿੰਗਾਂ ਕੀ ਕਰਦੇ ਸੀ?
ਮੈਂ ਕਿਹਾ ਮੈਂ 5 ਲੱਖ ਰੁਪਈਆ ਕਦੋਂ, 5 ਲੱਖ ਰੁਪਈਆ? ਕਹਿੰਦੇ ਵੀ 5 ਲੱਖ ਦੀਆਂ ਗੱਲਾਂ ਕਰੀ ਜਾਂਦੇ ਹਨ, ਆਪ ਹੀ 5 ਲੱਖ ਕਰੀ ਜਾਂਦੇ, ਜਿਹਦੇ ਵਿੱਚ ਆਪਾਂ ਕੋਈ ਗਲਤ ਨਹੀਂ ਸੀ। ਜੇ ਗਲਤ ਹੁੰਦੇ ਤੇ ਰਿਕਾਰਡਿੰਗਾਂ ਮੇਰੀਆਂ ਚਲਾਉਂਦੇ, ਕਿਉਂਕਿ 5 ਲੱਖ ਤੇ ਇਹ ਦੇ ਰਹੇ ਨੇ ਨਾ ਜੀ, ਇਹਨਾਂ ਤੇ ਮੇਰੇ ਤੇ ਇਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ।
ਮੇਰੇ ਤੇ ਇਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ, ਕਿੰਨੀ ਵਾਰੀ ਮੈਂ ਮਿਲਿਆ, ਕਿੰਨੀ ਵਾਰੀ ਮੈਨੂੰ ਲੈ ਕੇ ਗਿਆ। ਰਣਧੀਰ ਸਿੰਘ ਦੀਆਂ ਕਢਾਈਆਂ ਜਾਣ, ਰਣਜੀਤ ਸਿੰਘ ਦੀਆਂ ਕਢਾਈਆਂ ਜਾਣ, ਵੀ ਕਿੰਨੀ ਵਾਰੀ ਮੈਨੂੰ ਮਿਲੇ ਨੇ।
ਪਹਿਲੇ ਦਿਨ ਦੀ ਕਹਾਣੀ ਤਾਂ ਇਹ ਹੋਊਗੀ। ਤੁਹਾਨੂੰ ਛੱਡਿਆ ਕਿੰਨੇ ਵਜੇ ਫਿਰ ਉਸਨੇ?
ਹਾਂਜੀ, ਉਸ ਦਿਨ 8 ਵਜੇ ਛੱਡਿਆ ਜੀ, ਰਾਤ ਨੂੰ 8 ਵਜੇ।
ਰਾਤ ਨੂੰ 8 ਵਜੇ। ਤੇ ਬਸ ਉਸ ਤੋਂ ਬਾਅਦ ਤਾਂ ਨਹੀਂ ਬੁਲਾਇਆ ਫਿਰ?
ਉਸ ਤੋਂ ਬਾਅਦ ਮੈਂ 3-4 ਵਾਰੀ ਫਿਰ ਮੈਨੂੰ ਰਣਧੀਰ ਸਿੰਘ ਲੈ ਕੇ ਆਉਂਦਾ ਰਿਹਾ ਆਪ ਖੁਦ, ਵੀ ਤੇਰਾ ਕੁਛ ਨਹੀਂ ਹੋਣ ਦਿੰਦੇ, ਤੇਰੇ ਪਰਚਾ ਨਹੀਂ ਹੁੰਦਾ। ਮੈਨੂੰ ਇਹਨਾਂ ਨੇ ਇੰਨਾ ਕੁ ਮਾਈਂਡ ਮੇਰਾ ਵਾਸ਼ ਕਰਦੇ ਮੈਂ ਸੁਸਾਈਡ ਕਰਨ ਤੱਕ ਮਜਬੂਰ ਹੋਇਆ ਪਿਆ ਸੀ ਜੀ। ਉਸ ਤੋਂ ਬਾਅਦ ਮੈਂ ਆਪਣੇ ਤੇ ਕਰਦਾ ਕਰਾਉਂਦਾ ਜੀ। ਮੈਂ ਹੁਣ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ, ਕਿਉਂ ਮੇਰਾ ਮਨ ਨਹੀਂ ਮੰਨਦਾ ਸੀ ਵੀ ਮੈਂ ਝੂਠ।
ਨਹੀਂ, ਮੈਂ ਫਿਰ ਵੀ ਟੋਕਾਂਗਾ ਤੁਹਾਨੂੰ, ਦੂਜੀ ਵਾਰ ਜਦੋਂ ਬੁਲਾਇਆ ਫਿਰ ਕੀ ਕੀਤਾ ਇਹਨਾਂ ਨੇ? ਕਿੰਨੇ ਵਜੇ ਬੁਲਾਇਆ, ਕੌਣ ਲੈ ਕੇ ਗਿਆ ਤੁਹਾਨੂੰ?
ਤੇ ਰਣਧੀਰ ਸਿੰਘ ਲੈ ਕੇ ਗਿਆ ਜੀ ਮੈਨੂੰ। ਫਿਰ ਇਹਨਾਂ ਨੇ 10 ਵਜੇ ਰਣਧੀਰ ਸਿੰਘ, ASI Randhir Singh 10 ਵਜੇ ਮੈਨੂੰ ਇੱਥੇ ਲੈ ਕੇ ਆਇਆ ਜੀ।
ASI Randhir Singh ji.
ਬਸ ਆਪਾਂ ਸਾਈਨ ਕਰਕੇ ਆ ਜਾਂਦੇ। ਮੇਰੇ ਤੋਂ ਖਾਲੀ ਕੋਈ ਪਰਮਾਨਾ ਨਹੀਂ ਆਉਂਦਾ ਸੀ, ਕੁਛ ਨਹੀਂ ਹੁੰਦਾ ਸੀ।
ਪਰਵਾਨਾ ਆਇਆ ਸੀ ਕੋਈ ਫਿਰ? ਇੱਕ ਵਾਰ ਪਰਵਾਨਾ ਆਇਆ ਤੁਹਾਨੂੰ?
ਇੱਕੋ ਵਾਰੀ ਪਰਮਾਨਾ, ਉਹ ਵੀ ਪਤਾ ਨਹੀਂ ਪਰਮਾਨਾ ਸੀ ਕਿ ਵੈਸੇ ਹੀ ਆਏ ਸਨ ਜੀ ਸਾਈਨ ਕਰੇ ਨਾ, ਪੜ੍ਹਾਇਆ ਹੀ ਨਹੀਂ ਸੀ ਕੁਛ
ਤੁਸੀਂ ਪੜ੍ਹਿਆ ਨਹੀਂ ਸੀ? ਸਾਈਨ ਤੁਹਾਨੂੰ ਕੋਈ ਦਿੱਲੀ ਤੁਹਾਨੂੰ ਰਿਸੀਵਿੰਗ ਕਰਾਈ ਹੋਵੇ ਕੁਝ?
ਨਾ, ਕੋਈ ਰਿਸੀਵਿੰਗ ਨਹੀਂ ਕਰਾਈ ਮੈਨੂੰ।
ਓਕੇ।
ਹਾਂਜੀ, ਖਾਲੀ ਮੇਰੇ ਤੋਂ ਖਾਲੀ ਕਾਗਜ਼ਾਂ ਦੇ ਬਹੁਤ ਸਾਈਨ ਕਰਾ ਲਏ ਜੀ।
ਤੇ ਦੂਜੇ ਦਿਨ?
ਫਿਰ ਮੈਨੂੰ ਇਹਨਾਂ ਨੇ ਦੂਜੇ ਦਿਨ ਜਦੋਂ ਕਰ ਕਰਾ ਕੇ ਵੀ ਐਫੀਡੇਵਿਟ ਮੁਕਰਾਉਣ ਵਾਸਤੇ ਮੈਨੂੰ ਰਾਜਪੁਰੇ ਲੈ ਕੇ ਗਏ ਰਣਧੀਰ ਸਿੰਘ ਤੇ ਰਣਜੀਤ ਸਿੰਘ ਇੰਸਪੈਕਟਰ।
ਇਹ ਅਮੂਮਨ ਕਦੋਂ ਦੀ ਗੱਲ ਹੈ? ਕੁਛ
ਤੇ ਪਿਛਲੇ ਪਰਚੇ ਹੋਏ ਜਦੋਂ ਸਿੱਧੂ ਸਾਹਿਬ ਇਹਨਾਂ ਦੇ ਤੱਗੜ ਸਾਹਿਬ ਦੇ ਪਰਚੇ ਹੋਏ ਨੇ ਜੀ, ਉਹ ਨਹੀਂ, ਮੈਨੂੰ ਮਹੀਨਾ ਨਹੀਂ, ਪਿਛਲੇ ਸਾਲ ਦੀ ਗੱਲ ਹੈ ਜੀ 2024 ਦੀ।
ਕੋਈ ਤਰੀਕ ਨਾ ਹੋਵੇ, ਕੋਈ ਮਹੀਨਾ ਤੁਹਾਨੂੰ ਯਾਦ ਹੈ ਕਿਹੜੇ ਮਹੀਨੇ ਦੀ ਗੱਲ ਹੈ? ਹਾਂ।
ਤੇ ਉਹਦੇ ਵਿੱਚ ਹੀ ਹੋਇਆ ਜੋ ਹੋਇਆ। ਤੇ ਇਹਨਾਂ ਨੇ ਮੈਨੂੰ ਉੱਥੇ ਲਿਜਾ ਕੇ ਦੋ ਮੇਰੇ ਤੋਂ ਐਫੀਡੇਵਿਟ ਲਏ, ਇੱਕ ਲਿਖਾਇਆ ਇੱਕ ਖਾਲੀ ਲਿਆ ਜੀ। ਉਹਦੇ 'ਤੇ ਲਿਖਾਇਆ, ਮੈਨੂੰ ਪਤਾ ਨਹੀਂ ਕੀ ਲਿਖਿਆ ਉਹਦੇ 'ਤੇ ਕੀ ਨਹੀਂ ਲਿਖਿਆ। ਇਹਨਾਂ ਨੇ ਮੇਰੇ ਤੋਂ ਸਾਈਨ ਕਰਾਏ ਜੀ ਉਹਦੇ 'ਤੇ,
ਲਿਖੇ ਹੋਏ ਤੇ ਸਾਈਨ ਕਰਾਏ ਸੀ ਜਾਂ ਖਾਲੀ ਤੇ ਸਾਈਨ ਕਰਾਏ ਸੀ?
ਲਿਖੇ 'ਤੇ ਵੀ ਕਰਾਏ ਤੇ ਖਾਲੀ 'ਤੇ ਵੀ ਕਰਾਏ ਜੀ, ਦੋਨਾਂ 'ਤੇ ਸਾਈਨ ਕਰਾਏ।
ਦੋਨਾਂ ਤੇ ਸਾਈਨ ਕਰਾਏ।
ਤੇ ਖਾਲੀ ਇਹੋ ਜਿਹੇ ਵਿੱਚ ਖਾਲੀ 'ਤੇ ਬਹੁਤ ਮੇਰੇ ਤੋਂ ਸਾਈਨ ਕਰਾਏ ਹੋਏ ਨੇ ਇੱਥੇ ਵਿਜੀਲੈਂਸ 'ਤੇ, ਵੀ ਤੈਨੂੰ ਗਰੰਟੀ ਪਾ ਕੇ ਛੱਡ ਰਹੇ, ਸਵੇਰੇ ਪੇਸ਼ ਹੋਣਾ ਨਹੀਂ ਤੇ ਤੇਰੇ 'ਤੇ ਆਹ ਹੋ ਜਾਊਗਾ, ਆਹ ਹੋ ਜਾਊਗਾ। ਮੈਂ ਜਿੰਨੀ ਵਾਰੀ ਆਇਆ ਮੈਨੂੰ ਹਵਾਲਾਤ 'ਚ ਪੂਰੇ ਦਿਨ ਇੱਕ ਦਿਨ ਤਾਂ ਦਿੱਤੀ ਰੱਖਿਆ ਇਹਨਾਂ ਨੇ, ਇੱਕ ਦਿਨ ਹਵਾਲਾਤ 'ਚ ਦਿੱਤੇ।
ਇੱਕ ਦਿਨ ਹਵਾਲਾ ਚ ਰੱਖਿਆ, ਉਹ ਉੱਥੇ ਪਹੁੰਚਾਂਗੇ। ਉਹ ਕਿੰਨਵੀਂ ਵਾਰ ਸੀਗਾ? ਤੁਸੀਂ ਦੂਜੇ ਦਿਨ ਦੀ ਗੱਲ ਦੱਸ ਰਹੇ ਸੀਗੇ, ਦੂਜੇ ਦਿਨ ਤੁਸੀਂ ਆਏ, ਰਣਧੀਰ ਸਿੰਘ ਲੈ ਕੇ ਆਇਆ।
ਉਹ ਹਾਂ, ਉਹ ਤੀਸਰੇ ਦਿਨ ਸੀ ਜੀ। ਹਾਂਜੀ, ਤੀਸਰੇ ਦਿਨ ਵੀ ਰਣਧੀਰ ਸਿੰਘ ਲੈ ਕੇ ਆਏ ਜੀ।
ਹਾਂ, ਦੂਜੇ ਦਿਨ ਤੁਹਾਨੂੰ ਉੱਥੇ ਵੀ ਲੈ ਕੇ ਗਏ ਮੇਰੇ ਖਿਆਲ ਰਾਜਪੁਰੇ।
ਹਾਂ, ਰਾਜਪੁਰੇ ਵੀ ਲੈ ਕੇ ਗਏ। ਫਿਰ ਇੱਥੇ ਮੈਨੂੰ ਇਹਨਾਂ ਨੇ ਹਵਾਲਾਤ 'ਚ ਵੀ ਦਿੱਤਾ ਵੀ ਤੈਨੂੰ ਛੱਡਣਾ ਨਹੀਂ, ਤੇਰੇ 'ਤੇ ਪਰਚਾ ਕੱਟਿਆ ਗਿਆ ਜੇ ਹੋ ਗਿਆ।
ਹਵਾਲਾ ਚ ਕਿਵੇਂ ਰੱਖ ਸਕਦੇ ਨੇ? ਤੁਹਾਡੇ ਤੇ ਕੋਈ FIR ਚ ਨਾਮ ਹੈ ਤੁਹਾਡੇ ਕਿਸੇ ਚ?
ਮੈਨੂੰ ਸਰ ਕੁਛ ਮੇਰਾ ਕਿਸੇ 'ਚ ਕੁਛ ਹੀ ਨਾਮ ਨਹੀਂ ਸੀ, ਸਿਰਫ ਮੇਰਾ ਇੱਕ ਨਾਂ ਸੀ ਬਸ ਇਹ ਸਮਝੌਤਾ ਕਰਾਉਣ ਦੇ, ਜੋ ਸੱਚ ਸੱਚ ਦੇ ਅੱਗੇ ਆਏਗਾ ਹੀ ਆਏਗਾ ਜੀ। ਮੈਂ ਸੱਚ ਪਿੱਛੇ ਲੜਦਾ ਹੀ ਰਹਿਣਾ ਜੀ।
ਸਮਝੌਤਾ ਕਰਾਉਣ ਵਾਸਤੇ ਤੁਸੀਂ ਆਪ ਅੱਗੇ ਹੋਏ ਸੀ ਜਾਂ ਫਿਰ ਤੁਹਾਨੂੰ ਅਪਰੋਚ ਕੀਤਾ ਗਿਆ ਸੀ?
ਮੈਨੂੰ ਅਪਰੋਚ ਕੀਤਾ ਗਿਆ ਸੀ, ਮੈਨੂੰ ਕੁਲਵੰਤ ਵੱਲੋਂ ਅਪਰੋਚ ਕੀਤਾ ਗਿਆ ਸੀ। ਫਿਰ ਮੈਂ ਅੱਗੇ ਗਿਆ ਸੀ ਤੇ ਮੈਂ ਪਹਿਲਾਂ ਕਿਉਂਕਿ ਇਹਨਾਂ ਨੇ ਬਹੁਤ ਕੰਪਲੇਂਟਾਂ ਕੀਤੀਆਂ, 70-80 ਸਰਟੀਫਿਕੇਟ ਰੱਦ ਕਰਾ ਚੁੱਕਾ ਜੀ ਬਲਵੀਰ ਸਿੰਘ, ਕਿਉਂਕਿ ਪਹਿਲਾਂ ਨਹੀਂ ਮੈਂ ਕੋਈ ਸਮਝੌਤਾ ਕਰਾਇਆ ਜੀ।
ਹੂੰ ਹੂੰ
ਇਹ ਕੰਪਲੇਂਟ ਦਾ ਮੈਨੂੰ ਪਤਾ ਹੀ ਨਹੀਂ ਸੀ ਵੀ ਕੰਪਲੇਂਟ ਇਹਨਾਂ 'ਤੇ ਕਰੀ ਹੋਈ ਹੈ। ਉਹ ਤਾਂ ਮੈਨੂੰ ਉਹਨਾਂ ਨੇ ਕੁਲਵੰਤ ਨੇ ਮੈਨੂੰ ਕਿਹਾ, ਕਿਉਂਕਿ ਕੁਲਵੰਤ ਕੋਲ ਮੇਰਾ ਭਾਈਚਾਰਾ ਸੀ ਜੀ, ਆਉਣ ਜਾਣ ਸੀ ਸਾਡਾ, ਦੇਣ ਲੈਣ ਸੀ, ਤੇ ਉਹਨੇ ਮੈਨੂੰ ਅਪਰੋਚ ਕੀਤੀ ਜੀ, ਉਹਦੇ ਕਰਕੇ ਮੈਂ ਇਹਨਾਂ ਕੋਲ ਗਿਆ ਜੀ।
ਹੂੰ
ਇਹਨਾਂ ਨੂੰ ਤਾਂ ਮੈਂ ਜਾਣਦਾ ਹੀ ਨਹੀਂ ਸੀ, ਇਹਨਾਂ ਕੋਲ ਤਾਂ ਕਦੀ ਆਇਆ ਹੀ ਨਹੀਂ ਸੀ ਮੈਂ।
ਤੁਹਾਨੂੰ ਸਿਰਫ ਪਹਿਲੇ ਦਿਨ ਹੀ ਚਪੇੜਾਂ ਮਾਰੀਆਂ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ?
ਦੂਸਰੇ ਦਿਨ ਤਾਂ ਮੈਨੂੰ ਹਵਾਲਾਤ 'ਚ ਦਿੱਤਾ, ਉਦੋਂ ਵੀ ਚਪੇੜਾਂ ਮਾਰਿਆ। ਮੇਰੀ ਵੀਡੀਓ ਵਗੈਰਾ ਰਣਜੀਤ ਸਿੰਘ ਨੇ ਮੋਬਾਈਲ 'ਚ ਬਣਾਈ ਹੋਈ।
ਦੂਸਰੇ ਦਿਨ ਦਿੱਤਾ ਜਾਂ ਕਿਸੇ ਹੋਰ ਦਿਨ ਦਿੱਤਾ? ਮਤਲਬ
ਦੂਸਰੇ ਤੀਸਰੇ ਦਿਨ ਵੀ ਇਹਨੇ ਮਾਰਿਆ, ਜਿੰਨੀ ਵਾਰੀ ਵੀ ਆਇਆ ਵੀ ਕੁੱਟ ਖਾ ਕੇ ਗਿਆ ਜੀ।
ਤੇ ਮੇਰੇ ਸੁੱਕਾ ਨਹੀਂ ਜਾਣ ਦਿੱਤਾ, 8-9 ਵਜੇ ਤੋਂ ਬਾਅਦ ਕੱਢਦੇ ਹਨ।
ਸੁੱਕਾ ਤੁਹਾਨੂੰ ਕਦੇ ਜਾਣ ਨਹੀਂ ਦਿੱਤਾ? ਕੁੱਟਦਾ ਕੌਣ ਸੀ ਤੁਹਾਨੂੰ?
ਰਣਜੀਤ ਸਿੰਘ ਦੇ ਮੋਬਾਈਲ 'ਚ ਮੇਰੀ ਵੀਡੀਓ ਵੀ ਬਣੀ ਹੋਈ ਹੈ, ਦੇਖਿਓ ਤੁਸੀਂ ਜੇ ਕਢਾ ਸਕਦੀ ਹੈ।
ਕਿਵੇਂ ਦੀ?
ਇਹਨਾਂ ਨੇ ਮੇਰੀ ਵੀਡੀਓ ਵੀ ਬਣਾਈ ਕੁੱਟ ਖਾਂਦੀ, ਕੁੱਟਦੇ ਸੀ ਮੇਰੇ ਸਿਰ 'ਚ ਚੱਪੜ ਮਾਰਦੇ ਜੇ ਚੱਪਲਾਂ ਮਾਰਦੇ ਸੀ, ਕੰਨਾਂ 'ਤੇ ਮਾਰਦੇ,
ਕਿਵੇਂ ਦੀ ਵੀਡੀਓ ਹੈ? ਦਸਤਾਰ ਦੇ ਉੱਤੇ ਮਾਰੀਆਂ ਚੱਪਲਾਂ
ਦਸਤਾਰ ਦੇ ਉੱਪਰ ਮਾਰੀਆਂ ਜੀ ਮੇਰੇ। ਫਿਰ ਬਾਅਦ 'ਚ ਨਾ, ਦਸਤਾਰ ਦੇ ਉੱਪਰ ਮਾਰੀਆਂ, ਬਾਅਦ 'ਚ ਮੇਰੇ ਲੱਕ 'ਚ ਮਾਰੇ, ਬਾਅਦ 'ਚ ਇਹਨਾਂ ਨੇ ਮੇਰੀ ਦਸਤਾਰ ਤਾਰ ਕੇ ਮੈਨੂੰ ਹਵਾਲਾਤ 'ਚ ਫਿਰ ਦੇ ਦਿੱਤਾ।
ਜਾਂ ਲਾ ਕੇ ਮਾਰੀਆਂ?
ਸਾਰੀ ਦਿਹਾੜੀ ਹਵਾਲਾਤ 'ਚ ਰੱਖਿਆ, ਸ਼ਾਮ ਨੂੰ 8 ਵਜੇ ਕੱਢਿਆ ਜੀ ਮੈਨੂੰ ਫਿਰ ਵੀ ਸਵੇਰੇ ਤੂੰ ਆ ਜੀ, ਕੋਈ ਗੱਲ ਨਹੀਂ। ਉਦੋਂ ਲੋਹੜੀ ਪਤਾ ਨਹੀਂ ਦੀਵਾਲੀ ਦਾ ਟਾਈਮ ਸੀ ਜਿਸ ਟਾਈਮ ਮੈਨੂੰ ਇਹਨਾਂ ਨੇ ਦਿੱਤਾ ਜੀ।
ਲੋਹੜੀ ਦੀਵਾਲੀ 'ਚ ਤਾਂ ਬਹੁਤ ਫਰਕ ਹੁੰਦਾ ਜੀ, ਲੋਹੜੀ ਆਉਂਦੀ ਹੈ ਜਨਵਰੀ 'ਚ।
ਨਹੀਂ, ਦੀਵਾਲੀ ਦਾ ਟਾਈਮ ਸੀ ਸ਼ਾਇਦ ਉਦੋਂ, ਦੀਵਾਲੀ ਆਉਣ ਵਾਲੀ ਸੀ ਉਦੋਂ। ਉਦੋਂ ਕੰਮ ਸੀ ਵੀ ਚੱਲ ਤੂੰ ਚਲਾ ਜਾ, ਕੋਈ ਨਹੀਂ ਤੈਨੂੰ ਛੱਡ ਦਿੰਦੇ ਹਾਂ, ਉਹ ਹੈ ਤੈਨੂੰ ਕੁਛ ਨਹੀਂ ਹੋਣ ਦਿੰਦੇ, ਜੇ ਹੈ ਵੋ ਆ, ਤੂੰ 5 ਲੱਖ ਮੁੱਕਰ ਜਾ। ਮੈਂ ਕਿਹਾ ਜੀ ਮੈਂ ਉਸ ਟਾਈਮ ਤਾਂ ਮੈਂ ਡਰਿਆ ਹੋਇਆ ਸੀ, ਮੈਨੂੰ ਕੁਛ ਪਤਾ ਨਹੀਂ ਲੱਗ ਰਿਹਾ ਸੀ ਕੀ ਕਰਾਂ ਕੀ ਨਾ ਕਰਾਂ।
ਜਦੋਂ ਤੁਹਾਨੂੰ ਕੁੱਟਦੇ ਸੀ ਉਦੋਂ ਕੀ ਮਹਿਸੂਸ ਹੁੰਦਾ ਸੀ ਤੁਹਾਨੂੰ? ਲੱਗਦਾ ਸੀ ਮੈਂ ਕੋਈ ਬਜਰ ਗੁਨਾਹ ਕੀਤਾ ਹੈ ਮੈਂ ਕੋਈ?
ਮੈਨੂੰ ਜਦੋਂ ਕੋਈ ਗੁਨਾਹ ਕੀਤਾ ਹੀ ਨਹੀਂ ਸੀ, ਕੁੱਟਦੇ ਸਨ, ਮੇਰੇ ਵੀ ਅੰਦਰ ਆਉਂਦਾ ਸੀ ਵੀ ਯਾਰ ਇਹ ਤੂੰ ਤਾਂ ਗੁਨਾਹ ਕੋਈ ਕੀਤਾ ਹੁੰਦਾ ਤਾਂ ਫਿਰ ਵੀ ਕੁੱਟ ਖਾਂਦੇ ਚੰਗੇ ਲੱਗਦੇ ਸੀ। ਕੋਈ ਗੁਨਾਹ ਕੀਤਾ ਨਹੀਂ, ਫਿਰ ਬਿਨਾਂ ਗੁਨਾਹ ਤੋਂ ਕੁੱਟ ਇੰਨੀ ਖਾਧੀ। ਜੇ ਹੁਣ ਵੀ ਨਾ ਮੈਂ ਬੋਲਾਂ ਤੇ ਹੁਣ ਵੀ ਨਾ ਮੈਂ ਆਪਣਾ ਹੱਕ ਮੰਗਾਂ ਤਾਂ ਫਿਰ ਤਾਂ ਜੀ ਬਸ ਫਿਰ ਤਾਂ ਕੋਈ ਲੰਬੜਦਾਰੀ ਲੈਣ ਦਾ ਵੀ ਫਾਇਦਾ ਨਹੀਂ। ਜੇ ਕੋਈ ਪੰਜਾਬ ਪੁਲਿਸ ਦਾ ਫਿਰ ਧੱਕਾ ਹੀ ਹੈ ਜੀ, ਤਸ਼ੱਦਦ ਹੈ, ਜਿੰਨਾ ਮਰਜ਼ੀ ਕਰੀ ਜਾਵੇ ਜੀ।
ਤੁਹਾਡੇ ਇਲਜ਼ਾਮ ਜੋ ਤੁਸੀਂ ਲਾ ਰਹੇ ਹੋ ਬਹੁਤ ਸੰਗੀਨ ਨੇ।
ਹਾਂਜੀ।
ਅਸੀਂ ਇਸ ਬਾਬਤ ਗੱਲ ASI Randhir Singh ji ਦੇ ਨਾਲ ਕੀਤੀ ਹੈ, ਉਹਨਾਂ ਨੇ ਕੀ ਕੁਝ ਕਿਹਾ ਹੈ ਤੁਸੀਂ ਇੱਕ ਵਾਰ ਉਹ ਜ਼ਰੂਰ ਸੁਣੋ, ਫਿਰ ਅਗਲੀ ਗੱਲਬਾਤ ਕਰਦੇ ਹਾਂ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ASI Randhir Singh ji.
ਹਾਂਜੀ ਹਾਂਜੀ
ਹਾਂ, ਸਤਿ ਸ਼੍ਰੀ ਅਕਾਲ ਸਰ। ਸਰ ਮੈਂ thakur amandeep singh ਗੱਲ ਕਰ ਰਿਹਾ ਜੀ ਚੰਡੀਗੜ੍ਹ ਤੋਂ, the khabarsaar ਤੋਂ ਪੱਤਰਕਾਰ। ਸਰ ਇੱਕ ਹਰਪਾਲ ਸਿੰਘ ਜੀ ਨੇ ਪਿੰਡ ਆਲਮਪੁਰ ਦੇ, ਉਹਨਾਂ ਨੇ ਪਿਛਲੇ ਸਾਲ 1 ਸਤੰਬਰ 2024 ਨੂੰ ਮਾਣਯੋਗ ਮੁੱਖ ਮੰਤਰੀ ਪੰਜਾਬ ਨੂੰ ਕੰਪਲੇਂਟ ਦਿੱਤੀ ਸੀ, ਜਿਹਦੇ ਵਿੱਚ ਤੁਹਾਡਾ ਜ਼ਿਕਰ ਸੀ, Sub Inspector Ranjit Singh ji ਦਾ ਜ਼ਿਕਰ ਸੀਗਾ, ਤੇ ਉਹਨਾਂ ਦੇ ਉਹ ਇਲਜ਼ਾਮ ਇਹ ਲਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਘਰੋਂ ਵਿਜੀਲੈਂਸ ਦਫ਼ਤਰ ਲੈ ਕੇ ਜਾਂਦੇ ਰਹੇ ਹੋ।
ਹਾਂਜੀ। ਘਰੋਂ? ਉਹਨਾਂ ਦੇ ਘਰੋਂ?
ਹਾਂਜੀ ਹਾਂਜੀ ਸਰ।
ਨਹੀਂ ਨਹੀਂ, ਮੇਰੀ ਡਿਊਟੀ ਤਾਂ ਹੋਰ ਪਾਸੇ ਜੀ, ਮੇਰਾ ਉਹਨਾਂ ਲਿੰਕ ਹੀ ਨਹੀਂ ਹੈ ਕੋਈ।
ਨਹੀਂ, ਅੱਜ ਹੁਣ ਦੀ ਗੱਲ ਨਹੀਂ, ਪਿਛਲੇ ਸਾਲ ਦੀ ਗੱਲ ਹੈ ਸਰ ਇਹ। ਜਦੋਂ
ਨਹੀਂ ਨਹੀਂ, ਪਿਛਲੇ ਸਾਲ ਵੀ ਨਹੀਂ ਮੈਂ ਗਿਆ ਜੀ, ਮੇਰੀ ਡਿਊਟੀ ਲੱਗ ਗਈ ਜੀ, ਮੈਂ ਤਾਂ ਡਿਊਟੀ 'ਤੇ ਉੱਧਰ ਹੈ ਹੀ ਨਹੀਂ ਵਿਜੀਲੈਂਸ 'ਚ, ਮੈਂ ਤਾਂ ਅਲੱਗ ਡਿਊਟੀ 'ਤੇ ਮੈਂ ਜੀ।
ਉਹ ਓਕੇ, ਤੁਸੀਂ ਇਹਨਾਂ ਨੂੰ ਕਦੇ ਵੀ ਮਤਲਬ ਕਿ Balbir Singh Alampur ਵਾਲੇ ਕੇਸ ਦੇ ਵਿੱਚ ਜਾਂ ਵੈਸੇ ਵਿਜੀਲੈਂਸ ਦਫ਼ਤਰ ਲੈ ਕੇ ਨਹੀਂ ਗਏ Sub Inspector Ranjit Singh ji ਉਹਨਾਂ ਦੇ ਕੋਲ?
ਨਹੀਂ ਨਹੀਂ, ਮੈਂ ਕਿੱਥੇ ਲੈ ਕੇ ਗਿਆ ਜੀ, ਮੇਰੀ ਡਿਊਟੀ ਪਟਿਆਲੇ ਵੀ ਜੀ, ਮੈਂ ਤਾਂ ਉੱਧਰ, ਮੇਰੀ ਡਿਊਟੀ ਹੋਰ ਪਾਸੇ, ਉਹਨਾਂ ਦੀ ਹੋਰ ਪਾਸੇ।
ਆਹ ਨਹੀਂ, ਰਹਿੰਦੇ ਤਾਂ ਇਹ ਵੀ ਉੱਥੇ ਹੀ ਆਲਮਪੁਰ ਹੈ ਜੀ।
ਨਹੀਂ, ਮੈਂ ਕਿਹੜਾ ਪਤਾ, ਮੈਂ ਤਾਂ ਰਾਏਪੁਰੇ ਰਹਿੰਦਾ ਜੀ।
ਸਰ ਉਹਨਾਂ ਕੋਲ ਸ਼ਾਇਦ ਤੁਹਾਡੇ ਫੋਨ ਦੀਆਂ ਮਤਲਬ ਕਿ ਆਪਣੀਆਂ ਲੋਕੇਸ਼ਨਾਂ ਵੀ ਕਢਾਈਆਂ ਹੋਈਆਂ। ਉਹ ਕਹਿੰਦੇ ਆ ਵੀ ਮੈਨੂੰ
ਨਹੀਂ, ਕਢਾਈਆਂ ਤਾਂ ਕਢਾਓ, ਮੇਰੇ ਕੋਲ ਨਹੀਂ ਹੈਗਾ ਜੀ, ਮੈਂ ਨਹੀਂ ਲੈ ਕੇ ਗਿਆ ਕਿਸੇ ਨੂੰ ਜੀ।
ਕਦੇ ਵੀ ਲੈ ਕੇ ਨਹੀਂ ਗਏ ਤੁਸੀਂ? ਉਹ ਕਹਿੰਦੇ ਮੈਨੂੰ ਲੈ ਕੇ ਜਾਂਦੇ ਸੀ, ਫਿਰ ਉੱਥੇ ਮੈਨੂੰ ਕੁੱਟਦੇ ਸੀ।
ਨਹੀਂ, ਵਿਜੀਲੈਂਸ ਅਫਸਰ ਮੈਂ ਜ਼ਿਲ੍ਹੇ ਪੁਲਿਸ ਵਿੱਚ ਆ ਜੀ, ਮੈਂ ਪਟਿਆਲੇ ਜ਼ਿਲ੍ਹੇ ਦੀ ਡਿਊਟੀ ਮੇਰੀ, ਵਿਜੀਲੈਂਸ ਅਲੱਗ ਮਹਿਕਮਾ ਸਾਡਾ, ਸਾਡਾ ਅਲੱਗ ਮਹਿਕਮਾ ਜੀ।
ਓਕੇ ਸਰ, ਤੇ ਸਰ Sub Inspector Ranjit Singh ji ਨਾਲ ਰਿਸ਼ਤੇਦਾਰੀ ਹੈ ਕੋਈ ਆਪਣੀ?
ਹਾਂਜੀ, ਬ੍ਰਦਰ ਨੇ ਆਪਣੇ ਉਹ।
ਹਾਂ, ਅੱਛਾ ਅੱਛਾ, ਠੀਕ ਹੈ ਸਰ।
ਹਾਂ।
ਮਤਲਬ ਤੁਸੀਂ ਕਦੇ ਲੈ ਕੇ ਨਹੀਂ ਗਏ?
ਨਹੀਂ ਨਹੀਂ, ਮੈਨੂੰ ਕੀ ਲੋੜ ਕਹਿ ਕੇ ਜਾਂਦੀ ਜੀ, ਮੇਰੀ ਡਿਊਟੀ ਉੱਥੇ ਬਣਦੀ ਨਾ ਜੀ।
ਓਕੇ ਓਕੇ ਸਰ, ਤੇ ਸਰ ਤੁਸੀਂ ਕਦੇ ਆਪਣੇ ਜਿਹੜਾ ਤੁਸੀਂ ਮੇਰੇ ਖਿਆਲ 'ਤੇ ਉਹਨਾਂ ਨੇ ਦੱਸਿਆ ਵੀ ਕੋਈ ਤੁਹਾਡਾ ਬੈਂਕ ਹੈਗਾ ਤੁਸੀਂ ਕਿਰਾਏ 'ਤੇ ਚਾੜ੍ਹਿਆ ਹੋਇਆ, ਤੇ ਉਹਦੇ ਉੱਪਰ ਵੀ ਤੁਸੀਂ ਲੈ ਕੇ ਗਏ ਹੋ ਮੀਟਿੰਗ ਵਾਸਤੇ?
ਉਹਨਾਂ ਨੂੰ?
ਹਾਂਜੀ ਹਾਂਜੀ।
ਮੇਰੀ ਕੀ ਮਤਲਬ ਉਹਨਾਂ ਨੂੰ ਜਾਣ ਦੀ, ਮੀਟਿੰਗ 'ਤੇ ਜਾਣ ਦੀ ਲੋੜ ਹੀ, ਦੱਸੋ ਜੀ।
Harpal Singh ਜੀ।
ਮੇਰਾ ਕੀ ਲੋੜ ਹੈ ਉਹਨਾਂ ਨੂੰ ਮੀਟਿੰਗ 'ਚ ਜਾਣ ਦੀ?
ਓਕੇ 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 ਓਕੇ, ਬਸ ਸਰ ਇਹੀ ਪੱਖ ਹੀ ਲੈਣਾ ਸੀ ਤੁਹਾਡਾ ਸਰ। ਤਾਂ ਇਹ ਸੀ ASI Randhir Singh ji ਦਾ ਪੱਖ। ਹਰਪਾਲ ਜੀ, ਤੁਸੀਂ ਸੁਣਿਆ, ਉਹ ਕਹਿੰਦੇ ਮੈਂ ਤਾਂ ਕਦੇ ਮਿਲਿਆ ਹੀ ਨਹੀਂ, ਨਾ ਮੈਂ ਕਦੇ ਲੈ ਕੇ ਆਇਆ, ਮੇਰੀ ਤਾਂ ਜ਼ਿਲ੍ਹੇ ਦੀ ਡਿਊਟੀ ਹੈ, ਮੈਂ ਵਿਜੀਲੈਂਸ ਦਫ਼ਤਰ ਕਿਉਂ ਲੈ ਕੇ ਆਵਾਂਗਾ? ਉਹ ਤਾਂ ਮੁੱਕਰਦੇ ਪਏ ਨੇ।
ਸਰ, ਉਹਨਾਂ ਦੀਆਂ ਕਾਲ ਲੋਕੇਸ਼ਨਾਂ ਮੇਰੇ ਨਾਲ ਕਢਾਈਆਂ ਜਾਣ, ਮੇਰੇ ਫੋਨ ਨੰਬਰ ਦੀਆਂ, ਮੇਰਾ 88722 9 ਨੰਬਰ ਹੈ, ਮੇਰੀਆਂ ਕਾਲ ਲੋਕੇਸ਼ਨਾਂ ਕਢਾਈਆਂ ਜਾਣ, ਉਹਨਾਂ ਦਾ ਨੰਬਰ ਵੀ ਲਾ ਦਿਓ ਜੀ। ਕਾਲ ਲੋਕੇਸ਼ਨਾਂ ਕਢਾਈਆਂ ਜਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ ਵੀ ਕਿੰਨੀ ਵਾਰੀ ਮੈਨੂੰ ਲੈ ਕੇ ਗਿਆ।
ਪਰ ਮੈਂ ਸਾਫ਼ ਤੌਰ ਤੇ ਸਿੱਧੇ ਸਵਾਲ ਕੀਤੇ ਨੇ ਤੇ ਮੈਂ ਪੁੱਛਿਆ, ਉਹ ਸਿਰੇ ਤੋਂ ਨਕਾਰ ਰਹੇ ਨੇ ਕਿ ਮੈਂ ਤਾਂ ਕਦੇ ਲੈ ਕੇ ਨਹੀਂ ਆਇਆ, ਮੈਂ ਕਿਉਂ ਲੈ ਕੇ ਆਵਾਂਗਾ?
ਸਰ, ਉਹ ਤਾਂ ਸਿਰੇ ਤੋਂ ਨਕਾਰ ਦਿੰਦੇ ਵੀ ਅਸੀਂ ਤਾਂ ਸਿਰਖੀ ਬੰਦ ਵੀ ਹਾਂ। ਉਹ ਤਾਂ ਰਾਜਪੂਤ ਕਹਿੰਦੇ ਅਸੀਂ ਰਾਜਪੂਤ ਵੀ ਨਹੀਂ ਆਏ, ਸਿਰਖੀ ਬੰਦ ਆਈ। ਉਹਦੇ 'ਚ ਆਪਣੇ ਕਾਗਜ਼ ਦੱਸਦੇ ਨੇ, ਕੁਰਸੀਨਾਮਾ ਪਾਕਿਸਤਾਨ ਦਾ ਦੱਸਦਾ ਪਿਆ ਜੀ, ਕੁਰਸੀਨਾਮਾ ਦੱਸਦਾ ਪਿਆ ਵੀ ਤੁਸੀਂ ਰਾਜਪੂਤ ਹੋ। ਹੁਣ ਆਹ ਮੇਰੀ ਇੱਕ ਗੱਡੀ ਹੈ ਤੇ ਇੱਕੋ ਹੀ ਨੰਬਰ ਪਲੇਟ ਹੋਏਗੀ ਨਾ ਜੀ, ਅੱਗੇ ਸਿਰਖੀ ਬੰਦ ਲਿਖਾਇਆ, ਪਿੱਛੇ ਰਾਜਪੂਤ ਲਿਖਾਏ ਫਿਰਦੇ ਨੇ। ਜੇ ਇੱਕ ਲਿਖਾ ਲਓ ਨਾ ਸਿਰਖੀ ਬੰਦ ਹੀ ਅਸੀਂ।
ਇਹ ਹੈ ਇਦਾਂ ਹੈ ਕੁਝ ਲਿਖਵਾਇਆ ਹੋਇਆ?
ਨਹੀਂ ਜੀ, ਨਹੀਂ ਲਿਖਵਾਇਆ ਨਹੀਂ ਜੀ, ਮੈਂ ਕਹਿਣ ਦਾ ਮੇਰਾ ਮਤਲਬ ਹੈ ਜੀ, ਐਗਜ਼ਾਮਪਲ ਹੈ ਜੀ।
ਅੱਛਾ, ਐਗਜ਼ਾਮਪਲ।
ਹੁਣ ਜਦੋਂ ਕੁਰਸੀਨਾਮੇ ਤੇ ਆਪਾਂ ਕਾਗਜ਼ਾਂ ਦੇ ਤੱਥਾਂ ਤੇ ਹੀ ਮੈਂ ਕਰ ਰਿਹਾ ਨਹੀਂ, ਜੋ ਵੀ ਲੜ ਰਿਹਾ ਸੀ ਕਾਗਜ਼ਾਂ ਦੇ ਤੱਥਾਂ ਤੇ ਹੀ ਲੜ ਰਿਹਾ। ਜੇ ਹੁਣ ਮੇਰੇ ਨਾਲ ਧੱਕਾ ਹੋਇਆ, ਮੈਂ ਉਸੇ ਚੀਜ਼ ਦੀ ਹੁਣ ਮੇਰੇ ਮੋਹਾਲੀ, ਮੈਂ ਮੁੱਖ ਮੰਤਰੀ ਸਾਹਿਬ ਨੂੰ ਪਾਇਆ ਜੀ, ਮੇਰੇ ਮੋਹਾਲੀ ਆ ਗਿਆ ਜੀ, ਮੈਂ ਮੋਹਾਲੀ ਤੋਂ ਇਨਕੁਆਇਰੀ ਚੇਂਜ ਕਰਾ ਰਿਹਾ ਜੀ, ਮੇਰੇ ਕਿਸੇ ਹੋਰ ਜ਼ਿਲ੍ਹੇ 'ਚ ਕਿਸੇ ਵਧੀਆ IP ਅਫਸਰ ਤੋਂ ਕਰਾਈ ਜਾਏ, ਕਿਉਂਕਿ ਇੱਥੇ ਤਾਂ ਪੂਰਾ ਬੋਲਬਾਲਾ ਜੀ ਸਾਰਾ ਕੁਝ, ਮੇਰੀ ਇੱਥੇ ਸੁਣਵਾਈ ਨਹੀਂ ਹੋਣੀ, ਕਿਉਂਕਿ ਮੇਰੇ ਤੋਂ ਪਹਿਲਾਂ ਦੇ ਬੈਠਾ ਹੋਣਾ ਜੀ ਉੱਥੇ।
ਕਿਉਂ? ਕੌਣ?
ਰਣਜੀਤ ਸਿੰਘ ਇੰਸਪੈਕਟਰ।
ਰਣਜੀਤ ਸਿੰਘ ਜੀ ਦੇ ਵੀ ਤੁਸੀਂ ਬੜੇ ਇਲਜ਼ਾਮ ਲਗਾਏ ਨੇ, Sub Inspector Ranjit Singh.
ਹਾਂਜੀ ਹਾਂਜੀ।
ਇਸ ਬਾਬਤ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ Sub Inspector Ranjit Singh ji, ਜੋ ਵਿਜੀਲੈਂਸ ਵਿਭਾਗ ਦੇ ਵਿੱਚ ਇਸ ਵੇਲੇ ਤਾਇਨਾਤ ਨੇ। ਅਸੀਂ ਉਹਨਾਂ ਨੂੰ ਕਾਲ ਕੀਤਾ, ਉਹਨਾਂ ਨੇ ਫੋਨ ਚੁੱਕਿਆ ਤੇ ਅਸੀਂ ਕਿਹਾ ਵੀ ਸਰ, ਤੁਹਾਡਾ ਇੱਕ ਖਬਰ ਦੇ ਮੁਤਲਕ ਤੁਹਾਡਾ ਪੱਖ ਲੈਣਾ ਹੈ, ਤੁਹਾਡਾ ਵਰਜ਼ਨ ਲੈਣਾ ਹੈ ਤੇ ਤੁਹਾਡੀ ਗੱਲਬਾਤ ਰਿਕਾਰਡ ਕਰਨੀ ਹੈ। ਉਹਨਾਂ ਨੇ ਕਿਹਾ ਮਾਮਲਾ ਕੀ ਹੈ ਪਹਿਲਾਂ ਉਹ ਦੱਸੋ। ਮੈਂ ਦੱਸਿਆ ਵੀ Harpal Singh Numberdar ਨੇ ਪਿੰਡ ਆਲਮਪੁਰ, ਜ਼ਿਲ੍ਹਾ ਪਟਿਆਲਾ ਦੇ, ਉਹਨਾਂ ਨੇ ਇੱਕ ਸ਼ਿਕਾਇਤ ਦਿੱਤੀ ਹੈ ਜੋ ਤੁਹਾਡੇ ਖਿਲਾਫ ਵੀ ਹੈ ਤੇ ਤੁਹਾਡੇ ਉੱਤੇ ਸੰਗੀਨ ਇਲਜ਼ਾਮ ਵੀ ਲੱਗੇ ਹੋਏ ਨੇ ਉਸ ਬਾਬਤ। ਉਹਨਾਂ ਨੇ ਫੋਨ ਕੱਟ ਦਿੱਤਾ। ਮੈਂ ਦੁਬਾਰਾ ਕਾਲ ਕੀਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ, ਕੱਟ ਦਿੱਤਾ। ਫਿਰ ਉਹਨਾਂ ਦੀ ਇੱਕ ਮਿਸਡ ਕਾਲ ਆਈ, ਮੇਰਾ ਫੋਨ ਬਿਜ਼ੀ ਸੀ, ਮੈਂ ਮੁੜ ਕੇ ਉਹਨਾਂ ਨੂੰ ਕਾਲ ਕੀਤੀ। ਫਿਰ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਕੁਝ ਪੁੱਛਣਾ ਹੈ ਤਾਂ ਵਿਜੀਲੈਂਸ ਦਫ਼ਤਰ ਦੇ ਵਿੱਚ ਆ ਜਾਓ। ਮੈਂ ਕਿਹਾ ਸਰ, ਤੁਸੀਂ ਜੋ ਕੁਝ ਦੱਸਣਾ ਚਾਹੁੰਦੇ ਹੋ ਫੋਨ ਤੇ ਦੱਸ ਦਿਓ, ਨਹੀਂ ਤਾਂ ਮੈਂ ਲਿਖ ਕੇ ਤੁਹਾਨੂੰ ਸਵਾਲ ਭੇਜ ਦੇਣਾ ਹੈ ਤੇ ਤੁਸੀਂ ਸਾਨੂੰ ਰਿਪਲਾਈ ਕਰ ਦਿਓ। ਉਹ ਕਹਿੰਦੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ, ਮੈਂ ਜੋ ਕੁਝ ਵੀ ਕਹਾਂਗਾ ਉਸ ਕੰਪਲੇਂਟ ਦੇ ਬਾਬਤ ਕੋਈ ਤਾਂ ਆਈਓ ਲੱਗਿਆ ਹੋਣਾ ਤਫਤੀਸ਼ੀ ਅਫਸਰ, ਮੈਂ ਜੋ ਕੁਝ ਕਹਿਣਾ ਹੈ ਮੈਂ ਉੱਥੇ ਕਹਾਂਗਾ। ਮੈਂ ਫੇਰ ਕਿਹਾ, ਮੈਂ ਕਿਹਾ ਸਰ, ਸਾਡਾ ਫਰਜ਼ ਬਣਦਾ ਕਿ ਤੁਹਾਡਾ ਪੱਖ ਲਿਆ ਜਾਵੇ, ਨਹੀਂ ਤਾਂ ਕੱਲ ਨੂੰ ਤੁਸੀਂ ਕਹੋਗੇ ਕਿ ਮੇਰਾ ਪੱਖ ਨਹੀਂ ਲਿਆ, ਫਿਰ ਤੁਸੀਂ ਲਿਟੀਗੇਸ਼ਨ ਵਿੱਚ ਜਾਓਗੇ ਜਾਂ ਕੁਝ ਹੋਰ ਕਹੋਗੇ, ਇਸ ਕਰਕੇ ਪੱਖ ਤੁਸੀਂ ਦੇ ਦਿਓ। ਉਹ ਕਹਿੰਦੇ ਮੈਂ ਪੱਖ ਆਪਣਾ ਇਨਕੁਆਇਰੀ ਅਫਸਰ ਦੇ ਸਾਹਮਣੇ ਹੀ ਦਿਆਂਗਾ, ਮੈਂ ਤੁਹਾਨੂੰ ਨਹੀਂ ਦੇਣਾ। ਉਹਨਾਂ ਨੇ ਫਿਰ ਫੋਨ ਕੱਟ ਦਿੱਤਾ। ਇਹ ਗੱਲਬਾਤ ਹੋਈ। ਰਣਜੀਤ ਸਿੰਘ ਜੀ ਨੇ ਸਾਨੂੰ ਕੁਝ ਵੀ ਕਹਿਣ ਤੋਂ ਮਨਾ ਕਰ ਦਿੱਤਾ ਤੇ ਦੇਖੋ, ਤੁਹਾਡਾ ਤਜਰਬਾ ਪਹਿਲਾਂ ਵੀ ਰਿਹਾ ਇਹਨਾਂ ਦੇ ਨਾਲ।
ਹਾਂਜੀ।
ਤੁਹਾਡੇ ਮੁਤਾਬਕ ਜੋ ਤੁਸੀਂ ਇਲਜ਼ਾਮ ਲਗਾ ਰਹੇ ਹੋ ਵੀ ਇੱਕ ਇੰਟਰਵਿਊ ਦੇ ਕੇ ਜੋ ਕੁਝ ਤੁਸੀਂ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈ, ਤੁਸੀਂ ਚਪੇੜਾਂ ਵੀ ਖਾਈਆਂ, ਤੁਸੀਂ ਸਿਰ ਉੱਤੇ ਦਸਤਾਰ ਉੱਤੇ ਜੁੱਤੀਆਂ ਵੀ ਖਾਈਆਂ, ਤੁਸੀਂ ਲੌਕਅਪ ਵਿੱਚ ਵੀ ਬੇਵਜ੍ਹਾ ਰਹੇ ਜਾਂ ਇਲੀਗਲ ਡਿਟੈਂਸ਼ਨ ਦੇ ਵਿੱਚ ਤੁਹਾਨੂੰ ਰੱਖਿਆ ਗਿਆ, ਤੁਹਾਨੂੰ ਨਹੀਂ ਲੱਗਦਾ ਤੁਸੀਂ ਹੁਣ ਦੁਬਾਰਾ ਮੀਡੀਆ ਦੇ ਸਾਹਮਣੇ ਆ ਰਹੇ ਹੋ, ਮੁਖਾਤਿਬ ਹੋ ਰਹੇ ਹੋ, ਤੇ ਉਹ ਕੁਝ ਤੁਹਾਡੇ ਨਾਲ ਫੇਰ ਹੋ ਸਕਦਾ?
ਹਾਂਜੀ, ਹਾਂਜੀ, ਹਾਂਜੀ। ਸਰ, ਉਹ ਕੁਛ ਵੀ ਕਰ ਸਕਦੇ ਨੇ ਜੀ। ਉਹਨਾਂ ਨੇ ਪਹਿਲੇ ਦਿਨ ਤੋਂ ਹੀ, ਉਦੋਂ ਜਦੋਂ ਮੈਨੂੰ ਟੌਰਚਰ ਕਰਦੇ ਹਨ, ਉਦੋਂ ਹੀ ਕਹਿੰਦੇ ਹਨ ਤੇਰੇ ਤੇ ਨਸ਼ੇ ਦਾ ਪਰਚਾ ਪਵਾ ਦਿਆਂਗੇ, ਆਹ ਕਰ ਦਾਂਗੇ, ਉਹ ਕਰ ਰਣਜੀਤ ਸਿੰਘ ਇੰਸਪੈਕਟਰ।
ਕੌਣ ਕਹਿੰਦਾ ਸੀ?
ਤੇ ਕੁਛ ਵੀ ਕਰ ਸਕਦੇ ਨੇ। ਦੇਖੋ ਜੀ, ਜੇ ਹੱਕ ਸੱਚ ਲਈ ਲੜਨਾ ਗੁਨਾਹ ਹੈ ਨਾ ਜੀ, ਫਿਰ ਉਹ ਕੁਛ ਵੀ ਕਰ ਦੇਣ, ਕੋਈ ਚੱਕਰ ਨਹੀਂ। ਹੱਕ ਸੱਚ ਲਈ ਲੜਾਂਗੇ, ਜ਼ਰੂਰ ਲੜਾਂਗੇ ਜੀ, ਲੜਦੇ ਰਹਾਂਗੇ। ਜੇ ਮੇਰੇ ਨਾਲ ਇੰਨਾ ਤਸ਼ੱਦਦ ਹੋਇਆ, ਜੇ ਮੈਂ ਪਿੱਛੇ ਘਰ ਹੀ ਬੈਠਣਾ ਜੀ, ਫਿਰ ਮੈਨੂੰ ਕੀ ਏਡੀ ਜਾਇਦਾਦ ਦਾ ਜਾਂ ਕੋਈ ਕੁਛ ਚੀਜ਼ ਦਾ ਮੈਨੂੰ ਕੀ ਭੁੱਖ ਸੀ ਜੀ? ਫਿਰ ਤਾਂ ਉਂਝ ਹੀ ਫਿਰ ਉਹ ਜੁੱਤੀਆਂ ਖਾ ਕੇ ਉਹਨਾਂ ਦੇ ਹੱਕ 'ਚ ਹੀ ਬਹਿ ਜਾਣਾ ਸੀ ਮੈਂ। ਪਰ ਮੈਂ ਲੜਾਂਗਾ ਜੀ, ਮੈਂ ਜਿੱਥੇ ਤੱਕ ਲੜਿਆ ਜਾਏਗਾ ਜ਼ਰੂਰ ਲੜਾਂਗਾ ਵੀ ਮੈਂ ਪਿੱਛੇ ਨਹੀਂ ਹਟਾਂਗਾ। ਮੀਡੀਆ ਦੇ ਵਿੱਚ ਮੈਨੂੰ ਜਿੱਥੇ ਵੀ ਜਾਣਾ ਪਿਆ ਮੈਂ ਜਾਊਂਗਾ ਜੀ।
ਹੁਣ ਤੱਕ ਤੁਹਾਡੇ ਉੱਤੇ ਕੋਈ ਨਸ਼ੇ ਵਗੈਰਾ ਦਾ ਪਰਚਾ ਤਾਂ ਨਹੀਂ ਹੈ?
ਹਜੇ ਤੱਕ ਤਾਂ ਕੋਈ ਫਿਲਹਾਲ ਨਹੀਂ ਹੈਗਾ ਵੀ ਪਾ ਸਕਦੇ ਨੇ ਮੇਰੇ ਤੋਂ, ਕੁਛ ਵੀ ਪਾ ਸਕਦੇ ਨੇ। ਇਹਨਾਂ ਦਾ ਕੋਈ ਪਤਾ ਨਹੀਂ, ਕੁਛ ਵੀ ਕਰ ਸਕਦੇ ਨੇ ਜੀ। ਇਹਨਾਂ ਕੋਲ ਕਿਉਂਕਿ ਮੇਰੇ ਕਾਗਜ਼ ਤੇ ਸਾਈਨ ਬਹੁਤ ਨੇ, ਮੇਰੇ ਐਫੀਡੇਵਿਟ ਇਹਨਾਂ ਕੋਲ ਪਏ ਨੇ, ਕੁਛ ਵੀ ਕਰ ਸਕਦੇ ਨੇ ਜੀ ਕਰਨ ਤੋਂ, ਕਿਉਂਕਿ ਮੇਰੇ ਸਾਈਨ ਹੈਗੇ ਨੇ ਇਹਨਾਂ ਕੋਲ ਆਲਰੇਡੀ ਜੀ।
ਹਰਪਾਲ ਜੀ, ਜੇ ਤੁਹਾਨੂੰ ਕਿਹਾ ਜਾਵੇ ਵੀ ਤੁਹਾਡਾ ਲਾਈ ਡਿਟੈਕਟਰ ਟੈਸਟ ਕਰਵਾਉਣਾ ਹੈ, ਤੁਸੀਂ ਹੋ ਸਕਦਾ ਤੁਸੀਂ ਝੂਠ ਬੋਲ ਰਹੇ ਹੋ, ਲਾਈ ਡਿਟੈਕਟਰ ਟੈਸਟ ਕਰਵਾਉਣ ਨੂੰ ਤਿਆਰ ਹੋ ਤੁਸੀਂ?
ਹਾਂਜੀ ਹਾਂਜੀ, ਕਰਾ ਸਕਦੇ। ਹਾਂ, ਮੈਂ ਕਰਾਉਣ ਨੂੰ ਤਿਆਰ ਹਾਂ ਜੀ, ਬਿਲਕੁਲ ਰੈਡੀ ਹਾਂ ਜੀ।
ਬਿਲਕੁਲ। ਜੇ ਤੁਹਾਡੀਆਂ ਲੋਕੇਸ਼ਨਾਂ ਉਹਨਾਂ ਦੇ ਨਾਲ ਜਾਂ ਉਹਨਾਂ ਦੀਆਂ ਲੋਕੇਸ਼ਨਾਂ ਤੁਹਾਡੇ ਨਾਲ ਉਦੋਂ ਦੀਆਂ ਜਦੋਂ ਤੁਸੀਂ ਤੁਹਾਡੇ ਮੁਤਾਬਕ ਤੁਹਾਨੂੰ ਘਰੋਂ ਲੈ ਕੇ ਆਉਂਦੇ ਸੀ ASI Randhir Singh, ਤੇ ਵਿਜੀਲੈਂਸ ਦਫ਼ਤਰ ਤੁਹਾਨੂੰ ਬਿਠਾਇਆ ਜਾਂਦਾ ਸੀ, Sub Inspector Ranjit Singh ਜੋ ਨੇ ਵਿਜੀਲੈਂਸ ਦੇ ਵਿੱਚ, ਉਹ ਤੁਹਾਨੂੰ ਕੁੱਟਦੇ ਵੀ ਸੀ, ਗਾਲਾਂ ਵੀ ਕੱਢਦੇ ਸੀ ਮਾਵਾਂ ਭੈਣਾਂ ਦੀਆਂ, ਤੇ ਉਹ ਲੋਕੇਸ਼ਨਾਂ ਜੇ ਉਸ ਦਿਨ ਦੀਆਂ ਇਕੱਠੀਆਂ ਨਾ ਆਈਆਂ ਫਿਰ?
ਹਾਂਜੀ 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 ਹਾਂਜੀ। ਮੈਂ ਕਹਿੰਦਾ ਜੀ ਜੋ ਕਾਰਵਾਈ ਬਣਦੀ ਉਹ ਕਰਾ ਦੇ ਮੇਰੇ ਤੇ, ਜੇ ਨਾ ਲੋਕੇਸ਼ਨਾਂ ਇਕੱਠੀਆਂ ਆਉਣ ਦਾ। ਮੈਂ ਆਪਣੇ ਤੇ ਕਾਰਵਾਈ ਕਰਵਾਉਣ ਨੂੰ ਤਿਆਰ ਹਾਂ ਜੇ ਲੋਕੇਸ਼ਨਾਂ ਇਕੱਠੀਆਂ ਨਾ ਆਉਣ। ਰਣਧੀਰ ਸਿੰਘ ਮੈਨੂੰ ਘਰੋਂ ਲੈ ਕੇ ਆਉਂਦਾ, ਘਰ 'ਚ ਉੱਥੇ ਜਿੱਥੋਂ ਲੈ ਕੇ ਚੱਕਦਾ ਸੀ ਰੋਡ ਤੋਂ ਰੋਡ 'ਤੇ ਹੀ ਛੱਡਦਾ ਸੀ, ਜਿੱਥੋਂ ਲੈ ਕੇ ਆਉਂਦਾ ਸੀ ਲੈ ਕੇ ਜਾਂਦਾ ਸੀ। ਨਾ ਲੋਕੇਸ਼ਨ ਆਉਣ, ਨਾ ਇਹਨਾਂ ਦੀਆਂ ਸਾਡੇ ਇਕੱਠੇ ਬੈਠੇ ਦੀਆਂ ਕਮਰੇ ਦੇ ਵਿੱਚ ਲੋਕੇਸ਼ਨ ਆਉਣ ਜੀ, ਜੋ ਕਾਰਵਾਈ ਹੁੰਦੀ ਕਰਦੇ ਜੀ।
ਵੈਸੇ ਤਾਂ ASI Randhir Singh ji ਨੇ ਦੱਸਿਆ ਸਾਨੂੰ ਫੋਨ ਦੇ ਉੱਤੇ, ਪਰ ਮੈਂ ਤੁਹਾਡੇ ਕੋਲੋਂ ਸੁਣਨਾ ਚਾਹਾਂਗਾ ਵੀ ASI Randhir Singh ਤੇ Sub Inspector Ranjit Singh ji ਦਾ ਆਪਸ ਦੇ ਵਿੱਚ ਰਿਸ਼ਤਾ ਕੀ ਹੈ?
ਇਹ ਆਪਣੇ ਮਾਸੀ ਭੂਆ ਦੇ ਨੇ, ਲੜਕੇ ਨੇ, ਚਾਚੇ ਤਾਏ ਨੇ ਜੀ, ਇਹਨਾਂ ਦੇ ਆਪਸ 'ਚ ਰਿਸ਼ਤੇਦਾਰੀ ਹੈ ਜੀ। ਹਾਂਜੀ।
ਤੇ ASI Randhir Singh ji ਦਾ ਤੁਹਾਡੇ ਪਿੰਡ ਆਲਮਪੁਰ ਦੇ ਵਿੱਚ ਕੀ ਰਿਸ਼ਤਾ ਹੈ?
ASI Randhir Singh ਮੇਰੇ ਪਿੰਡ ਦਾ ਹੀ ਹੈ ਜੀ, ਜੰਮਪਲ ਹਾਂ, ਸਾਡੇ ਪਿੰਡ ਦੇ ਹੀ ਹੈ ਜੀ।
ਅੱਛਾ, ਤੁਹਾਡੇ ਪਿੰਡ ਦੇ ਹੀ ਹੈ।
ਹਾਂਜੀ, ਇਹ ਸਾਰੇ ਸਾਡੇ ਪਿੰਡ ਦੇ, ਰਣਜੀਤ ਸਿੰਘ ਵੀ ਸਾਡੇ ਪਿੰਡ ਦੇ ਹੀ ਨੇ ਜੀ।
ਤੇ ਤੁਹਾਡੇ ਉਹ ਵੀ ਤੁਹਾਡੇ ਪਿੰਡ ਦੇ ਹੀ ਨੇ?
ਹਾਂਜੀ, ਉਹ ਵੀ ਸਾਡੇ ਪਿੰਡ ਦੇ ਹੀ ਨੇ।
ਤੇ ਇਦਾਂ ਦੇ ਕਿੰਨੇ ਕੁ ਤੁਹਾਨੂੰ ਤੁਹਾਡੇ ਹਿਸਾਬ ਨਾਲ ਜੇ ਆਪਾਂ ਦੇਖੀਏ 100% ਵਿੱਚੋਂ ਕਿੰਨੇ ਕੁ ਫੀਸਦੀ ਸਰਟੀਫਿਕੇਟ ਜਾਲੀ ਹੋਣਗੇ?
70% ਸਾਡੇ ਪਿੰਡ ਸਾਰੇ ਜਾਲੀ ਸਰਟੀਫਿਕੇਟ ਨੇ। ਰਾਜਪੂਤ ਜਿੰਨੇ ਵੀ ਨੇ ਸਭ ਨੇ ਜਾਲੀ ਸਰਟੀਫਿਕੇਟ ਬਣਾਏ ਹੋਏ ਨੇ, ਸਭ ਨੇ ਇਲੈਕਸ਼ਨਾਂ ਵੀ ਲੜੀਆਂ ਹੋਈਆਂ ਨੇ, ਸਰਪੰਚੀਆਂ ਵੀ ਲੜੀਆਂ ਹੋਈਆਂ ਨੇ। ਹਰ ਬੰਦੇ ਦੇ ਘਰ ਮੀਟਰ ਲੱਗਾ ਹੋਇਆ ਐਸੀ ਭਾਈਚਾਰੇ ਦਾ, ਕਿਉਂਕਿ ਸਾਡੇ ਰਿਜ਼ਰਵ ਸੀਟ ਆਉਂਦੀ ਰਹੀ ਹੈ, ਕਿਉਂਕਿ ਉੱਥੇ ਸ਼ਡਿਊਲ ਕਾਸਟ ਪਾਇਆ ਜਾਂਦਾ ਸੀ ਵੀ ਇੰਨਾ, ਕਿਉਂਕਿ ਉਹ ਇੰਨਾ ਹੈ ਨਹੀਂ।
ਉਹ ਜਾਲੀ ਹੈ ਕਾਗਜ਼ਾਂ ਦੇ ਵਿੱਚ ਬਣਾਏ ਗਏ ਹੈ।
ਜਾਲੀ ਹੈ ਕਾਗਜ਼ਾਂ ਦੇ ਵਿੱਚ। ਹਾਂਜੀ, ਇਨਕੁਆਰੀ ਨਹੀਂ ਹੋਈ ਜੀ।
ਕਦੇ ਇਨਕੁਆਇਰੀ ਹੋਈ ਨਹੀਂ?
ਉਹ ਤਾਂ ਬਲਵੀਰ ਸਿੰਘ ਨੇ ਮੁੱਦਾ ਚੱਕਿਆ ਹੋਇਆ ਜੀ, ਜਿਹੜਾ ਚੱਲ ਰਿਹਾ ਜੀ, ਚੱਲਦਾ ਪਿਆ ਜੀ। ਇਨਕੁਆਰੀਆਂ ਹੁੰਦੀਆਂ ਨੇ ਜੀ, ਉਵੇਂ ਪਈਆਂ ਨੇ ਕਾਗਜ਼। ਹੁਣ ਘੱਟੋ ਘੱਟ 15 ਬੰਦਿਆਂ ਦੇ ਪਰਚਾ, ਐਸਐਸਪੀ ਸਾਹਿਬ ਪਰਚਾ ਨਹੀਂ ਕੱਟ ਰਹੇ ਪਏ 15 ਬੰਦਿਆਂ ਦੇ। ਪਟਿਆਲੇ ਦੇ ਪਰਚਾ ਦਰਜ ਹੋਇਆ ਪਿਆ, ਕੋਰਟ ਵੱਲੋਂ ਗਿਆ ਹੋਇਆ ਵੀ ਐਸਐਸਪੀ ਸਾਹਿਬ ਪਰਚਾ ਨਹੀਂ ਕੱਟ ਰਹੇ ਜੀ। 15 ਬੰਦਿਆਂ ਦੇ ਇੱਕ ਪਰਚਾ ਹੈ ਜੀ। ਹੁਣ ਤੇ ਤਸ਼ੱਦਦ ਹੀ ਇਹ ਗਰੀਬ ਬੰਦੇ ਨਾਲ ਤੇ ਤਸ਼ੱਦਦ ਹੀ, ਉਦੋਂ ਧੱਕੀ ਖਾ ਰਿਹਾ ਜੀ, ਭੱਜ ਰਿਹਾ ਕਦੀ ਇੱਧਰ ਕਦੀ ਉੱਧਰ। ਮੇਰੇ ਨਾਲ ਜਿਹੜਾ ਹੋਇਆ ਮੈਂ ਤਾਂ ਪਿੱਛੇ ਹਟਣਾ ਨਹੀਂ, ਜੋ ਹੁੰਦਾ ਹੋਏਗਾ ਉਹ ਅੱਗੇ ਮਹਾਰਾਜ ਨੂੰ ਜਾਣਾ।
ਇਸ ਮਾਮਲੇ ਵਿੱਚ ਐਕਸਟੋਰਸ਼ਨ ਦਾ ਪਰਚਾ ਵੀ ਤੁਹਾਨੂੰ ਪਤਾ ਹੋਣਾ ਹੈ, ਐਕਸਟੋਰਸ਼ਨ ਦਾ ਪਰਚਾ ਵੀ ਇਸ ਮਾਮਲੇ ਵਿੱਚ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ,
ਮੇਰੇ ਖਿਆਲ ਤੁਹਾਡੇ ਨਾਲ ਤਸ਼ੱਦਦ ਹੋਣ ਤੋਂ ਬਾਅਦ ਸ਼ਾਇਦ ਇਹ ਪਰਚਾ ਹੋਇਆ ਹੋਣਾ ਹੈ।
ਬਾਅਦ ਚ ਪਰਚਾ ਹੋਇਆ। ਉਹ ਆਪਣੇ ਸਰਪੰਚ ਸਾਹਿਬ ਨਾਲ ਗੱਲ ਹੋ ਰਹੀ, ਬੱਬੀ ਸਰਪੰਚ ਨਾਲ, ਬਲਵੀਰ ਸਿੰਘ ਦੀ, ਉਹ ਵੀ ਉਹਨਾਂ ਨੇ ਗੱਲ ਹੋ ਰਹੀ ਜਿਹੜਾ ਉਹ ਪਰਚਾ ਉਹਨਾਂ ਨੇ ਪਰਚੇ ਤੇ, ਕਿਉਂਕਿ ਜੀ ਇਹਨਾਂ ਨੇ ਧੱਕੇ ਨਾਲ ਹੀ ਕਰੀ ਗਏ ਨੇ ਪਰਚੇ ਜੀ, ਜਿਹੜਾ ਪਰ ਕਿਉਂਕਿ ਇਹਨਾਂ ਦੇ ਹੱਥ 'ਚ ਸਾਰੀ ਮੋਹਾਲੀ ਪੁਲਿਸ ਸੀ, ਇਹ ਜੋ ਵੀ ਕਰਨਾ ਸੀ।
ਹੂੰ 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 ਪਰ ਭਗਵੰਤ ਮਾਨ ਸਾਹਿਬ ਦਾ ਕਹਿੰਦੇ ਆ ਵੀ ਬਦਲਾਅ ਆ ਗਿਆ ਜੀ, ਹੁਣ ਤਾਂ ਲੋਕਾਂ ਦੀ ਸੁਣਵਾਈ ਬੜੀ ਹੁੰਦੀ ਹੈ।
ਦੇਖੋ ਜੀ, ਭਗਵੰਤ ਮਾਨ ਸਾਹਿਬ ਜੀ ਦਾ ਉਹਨਾਂ ਨੇ ਪਹਿਲਾਂ ਵਿਧਾਨ ਸਭਾ 'ਚ ਵੀ ਬਿਆਨ ਦਿੱਤਾ ਸੀ ਵੀ ਜਿਨ੍ਹਾਂ ਨੇ ਜਾਲੀ ਸਰਟੀਫਿਕੇਟ ਬਣਾਏ ਨੇ ਵੀ ਉਹ ਕੋਈ ਨਹੀਂ ਛੱਡਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਭ ਪੈਸਾ ਲਿਆ ਜਾਏਗਾ ਉਹਨਾਂ ਤੋਂ।
ਹੂੰ
ਹੁਣ ਤੱਕ ਕੁਛ ਨਹੀਂ ਕੀਤਾ। ਅਸੀਂ ਖੁਦ ਕੰਪਲੇਂਟਾਂ ਇੰਨੀਆਂ ਕੀਤੀਆਂ ਹੋਈਆਂ ਨੇ, ਮੈਂ ਖੁਦ ਵੀ ਕੰਪਲੇਂਟਾਂ ਕੀਤੀਆਂ ਹੋਈਆਂ ਨੇ।
ਨਹੀਂ, ਪਰ ਉਹਦਾ ਕਹਿੰਦੇ ਨੇ ਵੀ ਸਰਕਾਰ ਜਿਹੜੀ ਹੈ ਉਹ ਲੋਕਾਂ ਦੀ ਹਰ ਮੁਮਕਿਨ ਸੇਵਾ ਕਰ ਰਹੀ ਹੈ।
ਦੇਖੋ ਜੀ, ਸਾਡੇ ਪਟਿਆਲੇ ਤਹਿਸੀਲ ਦੇ ਵਿੱਚ ਚਲੇ ਜਾਓ ਜੀ, ਰਾਜਪੁਰ ਤਹਿਸੀਲ ਦੇ ਵਿੱਚ ਤੁਰ ਜਾਓ ਜੀ, ਉੱਥੇ ਰਾਜਪੂਤ ਬਰਾਦਰੀ ਦੇ ਲੱਗੇ ਹੋਏ ਨੇ, ਸਭ ਜਾਲੀ ਨੇ ਜੀ। ਜਿਨ੍ਹਾਂ ਦਾ ਰਿਕਾਰਡ ਕਹਿੰਦੇ ਅਸੀਂ ਖੁਦ ਦੇਣ ਨੂੰ ਤਿਆਰ ਹਾਂ। ਬੋਲੋ, ਜਿਹੜਾ ਮੁੱਖ ਮੰਤਰੀ ਸਾਹਿਬ ਕਹਿਣ ਵੀ ਰਿਕਾਰਡ ਚਾਹੀਦਾ, ਅਸੀਂ ਦਿਆਂਗੇ ਰਿਕਾਰਡ ਜਿਹੜਾ ਚਾਹੀਦਾ।
ਤੇ ਤੁਸੀਂ ਕਹਿ ਰਹੇ ਹੋ ਤਸ਼ੱਦਦ ਹੁੰਦੀ ਹੈ, ਉਹ ਕਹਿੰਦੇ ਸੇਵਾ ਹੀ ਬੜੀ ਕਰਦੀ ਹੈ ਜੀ ਸਾਡੀ ਸਰਕਾਰ ਤਾਂ।
ਸਰਕਾਰ ਸੇਵਾ ਕਰਦੀ, ਪੁਲਿਸ ਤਾਂ ਫਿਰ ਪਿਆਰ ਕਰਦੀ ਨਾ, ਤਸ਼ੱਦਦ ਚੰਗੀ ਤਰ੍ਹਾਂ ਕਰਦੀ ਨਾ ਜਦੋਂ ਅੰਦਰ ਲੈ ਜਾਂਦੀ ਹੈ ਜੀ, ਉਦੋਂ ਫਿਰ ਪਤਾ ਲੱਗਦਾ। ਉਹ ਤਾਂ ਜਿਹਦੇ ਬੀਤਦੀ ਉਹਨੂੰ ਪਤਾ ਜੀ।
ਸੇਵਾ ਤੁਹਾਡੀ ਵੀ ਚੰਗੀ ਹੋਈ ਹੈ।
ਹਾਂਜੀ, ਜੇ ਸੇਵਾ ਹੋਈ ਹੈ ਤਾਂ ਤਾਂ ਹੀ ਦੱਸਦੇ ਆ ਜੀ, ਤਾਂ ਹੀ ਇੱਥੇ ਹੁਣ ਆਏ ਆ ਜੀ, ਸੇਵਾ ਹੋਈ ਹੈ ਤੇ ਨਹੀਂ ਤਾਂ ਮੈਨੂੰ ਕੀ ਲੋੜ ਸੀ ਆਉਣ ਦੀ, ਮੈਂ ਘਰ ਬੈਠਾ ਰਹਿੰਦਾ।
ਜੇ ਹਰਪਾਲ ਸਿੰਘ ਜੀ ਨੂੰ ਦੁਬਾਰਾ ਬੁਲਾ ਲਿਆ, ਕਿਹਾ ਵੀ ਆਪ Numberdar ਸਾਹਿਬ ਆ ਜਾਓ ਦੁਬਾਰਾ ਵਿਜੀਲੈਂਸ ਦਫ਼ਤਰ ਚੱਲੀਏ।
ਦੁਬਾਰਾ ਕਿਸੇ ਨੂੰ ਪਰਮਾਨੇ ਨਾਲ ਹੀ ਜਾਵਾਂਗੇ ਨਾ ਜੀ। ਉਦੋਂ ਤਾਂ ਪਤਾ ਹੀ ਨਹੀਂ ਸੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਦੋਂ ਤਾਂ ਇੱਕ ਸਿਰਫ ਇੱਕ ਭਾਈਚਾਰੇ ਤੇ ਇੱਕ ਵਿਸ਼ਵਾਸ ਦੇ ਬੰਦੇ ਦੇ ਸਿਰ ਤੇ ਤੁਰੇ ਫਿਰੇ ਆ।
ਨਹੀਂ,
ਹੁਣ ਕੋਈ ਪਰਮਾਨਾ ਕੱਟਣਗੇ, ਕਿਸੇ ਚੀਜ਼ ਨਾਲ ਸੱਦਣਗੇ ਤਾਂ ਹੀ ਜਾਵਾਂਗੇ ਨਾ ਜੀ।
ਚਲੋ ਬਹਾਨਾ ਤਾਂ ਕੋਈ ਬਣਾਈ ਲੈਣਗੇ ਇਹ।
ਚਲੋ ਬਣਾਉਣਗੇ ਜੀ, ਜੋ ਕਰਨਗੇ ਵੇਖੀ ਜਾਏਗੀ, ਆਪਾਂ ਫੇਰ ਆ ਜਾਂਗੇ, ਕੋਈ ਗੱਲ ਨਹੀਂ ਜੀ। ਮੀਡੀਆ ਕਿਹੜਾ ਕਿਤੇ ਗਿਆ ਜੀ। ਜੇ ਤਸ਼ੱਦਦ ਕਰਨਗੇ, ਜੇ ਸਾਡੇ ਤੇ ਨਾ ਸਾਡਾ ਸਾਨੂੰ ਹੱਕ ਮਿਲਿਆ ਨਾ ਹੋਇਆ।
ਲੇਕਿਨ ਤੁਹਾਡੀ ਜਿਹੜੀ ਇਲੀਗਲ ਡਿਟੈਂਸ਼ਨ ਹੋਈ ਹੈ ਹਰਪਾਲ ਜੀ, ਤੁਸੀਂ ਇਸ ਬਾਬਤ ਕੋਈ ਅਲੱਗ ਤੋਂ ਦਰਖਾਸਤ ਜਾਂ ਕੋਈ ਕੇਸ ਨਹੀਂ ਵੀ, ਕਿਉਂਕਿ ਜੇਲ੍ਹ ਦੇ ਵਿੱਚ ਰੱਖਣਾ, ਲੌਕਅਪ ਦੇ ਵਿੱਚ ਰੱਖਣਾ ਬਿਨਾਂ ਕਿਸੇ FIR ਤੋਂ, ਬਿਨਾਂ ਕਿਸੇ ਕਾਰਨ ਤੋਂ, ਇਹਨੂੰ ਇਲੀਗਲ ਡਿਟੈਂਸ਼ਨ ਕਹਿੰਦੇ ਨੇ ਕਾਨੂੰਨੀ ਭਾਸ਼ਾ ਦੇ ਵਿੱਚ। ਤੇ ਤੁਸੀਂ ਕਿਸੇ ਕਾਨੂੰਨੀ ਮਾਹਰ ਦੀ ਰਾਏ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੇਰੇ ਨਾਲ ਇਹ ਕੁਝ ਹੋਇਆ ਜਾਂ ਫਿਰ ਤੁਹਾਡੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ?
ਹਾਂਜੀ ਹਾਂਜੀ, ਮੈਂ ਮੇਰਾ ਕੀਤਾ ਜੀ, ਮੇਰੀ ਗੱਲ ਇੰਨਾ ਤਸ਼ੱਦਦ ਕੀਤਾ ਜੀ, ਜੇ ਹੁਣ ਆਪਾਂ ਨੂੰ ਇਹੀ ਹੱਕ ਨਾ ਮਿਲਣਗੇ ਜੀ ਫਿਰ ਆਪਾਂ ਕਿੱਥੇ ਜਾਣਾ ਜੀ। ਮੈਂ ਕਹਿੰਦਾ ਜੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏ। ਮੇਰੀ ਇਨਕੁਆਇਰੀ ਆਈ ਜੀ ਕਿਤੇ ਜ਼ਿਲ੍ਹੇ ਤੋਂ ਬਾਹਰ ਕਿਤੇ IP ਅਫਸਰ ਵਧੀਆ ਤੋਂ ਕਰਾਈ ਜਾਏ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏ ਜੀ, ਜੋ ਮੇਰੇ ਨਾਲ ਹੋਇਆ ਜੀ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਨੇ Harpal Singh Numberdar ਜੀ, ਪਿੰਡ ਆਲਮਪੁਰ। ਇਹਨਾਂ ਦੀ ਹੱਡਬੀਤੀ ਇਹਨਾਂ ਨੇ ਬਿਆਨ ਕੀਤੀ। ਅਸੀਂ ਇਹ ਨਹੀਂ ਕਹਿੰਦੇ ਸਾਰਾ ਕੁਝ ਸੱਚ ਬੋਲ ਰਹੇ ਨੇ, ਹੋ ਸਕਦਾ ਝੂਠ ਬੋਲ ਰਹੇ ਹੋਣ, ਪਰ ਸਾਡਾ ਫਰਜ਼ ਬਣਦਾ ਸੀ ਪੱਖ ਲੈਣ ਦਾ, ਸੋ ਅਸੀਂ ਪੱਖ ਲਿਆ। ਅਸੀਂ ਪੱਖ ਲਿਆ ASI Randhir Singh ji ਦਾ ਤੇ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ Sub Inspector Ranjit Singh ji ਦੀ, ਜੋ ਵਿਜੀਲੈਂਸ ਵਿਭਾਗ ਦੇ ਵਿੱਚ ਤੈਨਾਤ ਨੇ ਮੋਹਾਲੀ ਦੇ ਵਿੱਚ, ਵਿਜੀਲੈਂਸ ਹੈੱਡਕੁਆਟਰ ਦੇ ਵਿੱਚ। ਉਹਨਾਂ ਨੇ ਤਾਂ ਸਿਰੇ ਤੋਂ ਹੀ ਮਨਾ ਕਰ ਦਿੱਤਾ ਵੀ ਮੈਂ ਤਾਂ ਇਨਕੁਆਇਰੀ ਅਫਸਰ ਕੋਲ ਬਿਆਨ ਦਿਆਂਗਾ, ਤੇ ASI Randhir Singh ਦਾ ਪੱਖ ਤੁਸੀਂ ਸੁਣਿਆ ਹੈ। ਪਰ ਮੁੱਖ ਮੰਤਰੀ ਸਾਹਿਬ, ਜੇਕਰ ਤੁਹਾਡੇ ਕੋਲ ਕੁਝ ਸਮਾਂ ਹੋਵੇ ਪੰਜਾਬ ਦੇ ਲੋਕਾਂ ਦੀ ਹੱਡ ਬੀਤੀ ਸੁਣਨ ਦਾ, ਤਾਂ Harpal Singh Numberdar ਪਿੰਡ ਆਲਮਪੁਰ ਦੀ ਇਹ ਹੱਡ ਬੀਤੀ ਜ਼ਰੂਰ ਸੁਣਿਓ। ਤੁਹਾਨੂੰ ਪਤਾ ਲੱਗੇਗਾ ਕਿ ਸਰਕਾਰ ਸੇਵਾ ਕਿਵੇਂ ਕਰ ਰਹੀ ਹੈ ਜਾਂ ਸਰਕਾਰ ਦੇ ਚਹੇਤੇ ਅਧਿਕਾਰੀ ਆਮ ਲੋਕਾਂ ਦੀ ਸਿਰਫ ਸੱਚ ਬੋਲਣ ਕਰਕੇ ਸੇਵਾ ਕਿਵੇਂ ਕਰ ਰਹੇ ਨੇ, ਸੱਚ ਨੂੰ ਦਬਾਉਣ ਦੀਆਂ ਕਿਵੇਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਤਸ਼ੱਦਦਾਂ ਹੋ ਰਹੀਆਂ ਨੇ। ਸ਼ਾਇਦ ਉਹ ਦੌਰ ਜਿਹੜਾ ਕਾਲਾ ਦੌਰ ਸੀ ਨਾ, ਮੁੜ ਕੇ ਉਸ ਦੀ ਯਾਦ ਦਵਾਏਗੀ ਤੁਹਾਨੂੰ ਇਹ Harpal Singh Alampur ਦੀ ਹੱਡ ਬੀਤੀ। ਤੇ ਉਮੀਦ ਕਰਾਂਗੇ ਕਿ ਆਪਣੇ ਚਹੇਤੇ ਅਧਿਕਾਰੀਆਂ ਨੂੰ, ਅਫਸਰਾਂ ਨੂੰ ਤੁਸੀਂ ਕੁਝ ਸਵਾਲ ਤਾਂ ਪੁੱਛੋਗੇ ਵੀ ਇਹ ਚੱਲ ਕੀ ਰਿਹਾ, ਕਿਉਂਕਿ ਇਹ ਸਰਕਾਰ ਬਦਲਾਅ ਦੀ ਸੀ, ਆਪ ਦੀ ਸਰਕਾਰ, ਆਮ ਆਦਮੀ ਦੀ। ਪਰ ਆਮ ਆਦਮੀ ਦਾ ਜੋ ਹਾਲ ਹੈ ਇਸ ਕਹਾਣੀ ਤੋਂ ਪਤਾ ਲੱਗਦਾ ਹੈ। ਡਰੇ ਹੁਣ ਵੀ ਹੋਏ ਨੇ, ਪਰ ਹੁਣ ਤਿਆਰ ਬਰ ਤਿਆਰ ਨੇ ਵੀ ਸੱਚ ਨਾਲ ਖੜੇ ਆਂ ਤਾਂ ਖੜਾਂਗੇ, ਲੜਾਂਗੇ ਸੱਚ ਦੇ ਲਈ। ਪਰ ਇਹਨਾਂ ਦੀ ਇਹ ਜੰਗ ਕਿੱਥੇ ਤੱਕ ਜਾਏਗੀ ਜਾਂ ਫਿਰ ਸਰਕਾਰੀ ਤੰਤਰ ਦੇ ਵਿੱਚ ਉਲਝ ਕੇ ਰਹਿ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।